ਗਰਮੀਆਂ 'ਚ ਹੀ ਪੇਟ ਕਿਉਂ ਜ਼ਿਆਦਾ ਖਰਾਬ ਹੁੰਦਾ ਹੈ? ਅਸੀਂ ਸਵੇਰੇ ਨੂੰ ਜਾਂ ਦੁਪਹਿਰ ਨੂੰ ਖਾ ਲਈਏ ਤਾਂ ਅਗਲੇ ਦਿਨ ਕਿਤੇ ਜਾ ਕੇ ਭੁੱਖ ਲੱਗਦੀ ਹੈ।
ਲੌਂਗ ਤਾਂ ਇੱਕ ਬਹੁਤ ਅੱਛਾ ਬਲੱਡ ਥਿਨਰ ਵੀ ਹੈ, ਠੀਕ ਹੈ ਨਾ। ਡਾਈਜੈਸ਼ਨ ਦੇ ਵਿੱਚ ਜੀਰੇ ਦਾ ਬਹੁਤ ਅੱਛਾ ਰੋਲ ਹੈ, ਠੀਕ ਹੈ ਜੀ। ਤੇ ਜਿਹੜੀ ਤੀਸਰੀ ਚੀਜ਼ ਆਪਾਂ ਇਹਦੇ ਵਿੱਚ ਪਾਵਾਂਗੇ ਉਹ ਸ਼ੀਤ ਵੀਰਯ ਹੈ, ਮਤਲਬ ਕਿ ਉਹ ਇਹਨੂੰ ਠੰਡਾ ਬਣਾਓ, ਇਹ ਫਾਰਮੂਲੇ ਨੂੰ ਠੰਡਾ ਬਣਾਓ, ਇਹਨੂੰ ਕੂਲੈਂਟ ਵਾਲਾ ਕੰਮ ਕਰਾਓ ਇਹਦੇ।
ਜਿਹੜਾ ਨੁਸਖਾ ਫਾਰਮੂਲਾ ਤੁਸੀਂ ਕਹਿ ਰਹੇ ਹੋ ਵੀ ਇੱਕ ਗਲਾਸ ਅੰਦਰ ਤੇ ਪਿੱਤ ਬਾਹਰ,
ਇਹ ਤੁਹਾਡਾ ਜਿੰਨਾ ਵੀ ਤੇਜ਼ਾਬ ਬਣ ਰਿਹਾ ਪੇਟ ਦੇ ਵਿੱਚ, ਜਲਨ ਹੈ, ਭਾਰੀਪਨ ਹੈ, ਖਾਣਾ ਖਾਣ ਤੋਂ ਬਾਅਦ ਅਫਾਰਾ ਪੈ ਜਾਂਦਾ, ਜੀਅ ਮਚਲਾਉਂਦਾ, ਉਲਟੀ ਆਉਣ ਦਾ ਮਨ ਕਰਦਾ ਜਾਂ ਪੋਟੀ ਗਰਮੈਸ਼ ਨਾਲ ਆਉਂਦੀ ਹੈ, ਬਾਰ-ਬਾਰ ਪੋਟੀ ਆਉਂਦੀ ਹੈ, ਹੱਥਾਂ ਪੈਰਾਂ 'ਚੋਂ ਸੇਕ ਨਿਕਲ ਰਿਹਾ ਜਾਂ ਪਿਸ਼ਾਬ ਜਲਨ ਦੇ ਨਾਲ ਆਉਂਦਾ, ਬਾਰ-ਬਾਰ ਪਿਸ਼ਾਬ ਆਉਂਦਾ, ਠੀਕ ਹੈ ਨਾ, ਇਹ ਸਾਰੀਆਂ ਪ੍ਰੋਬਲਮ ਦੇ ਵਿੱਚ ਕੰਮ ਕਰੂਗਾ। ਤੀਹ ਐਮ ਐਲ ਰਹਿ ਜਾਵੇ, ਸੱਤ ਸੌ ਪੰਜਾਹ ਐਮ ਐਲ ਰਹਿ ਜਾਵੇ, ਉਹ ਪਾਣੀ ਤੁਸੀਂ ਛਾਣ ਲੈਣਾ, ਠੀਕ ਹੈ ਜੀ। ਪੀਣ ਲੱਗੇ ਉਹਦੇ ਵਿੱਚ ਜਿਹੜੀ ਤੀਸਰੀ ਆਪਾਂ ਪਟਾਰੀ ਦੀ ਗੱਲ ਕਰਦੇ ਹਾਂ, ਜਿਸ ਦਿਨ ਤੁਸੀਂ ਪਹਿਲੇ ਦਿਨ ਹੀ ਪੀਓਗੇ ਨਾ, ਤੁਹਾਨੂੰ ਘੰਟੇ ਬਾਅਦ ਹੀ ਪਤਾ ਲੱਗਣ ਲੱਗ ਜਾਊਗਾ ਕਿ ਹਾਂ ਅੱਜ ਚੀਜ਼ ਕੁਝ ਆਪਾਂ ਨੇ ਹੋਰ ਲਿਆ, ਠੀਕ ਹੈ ਨਾ। ਇਹ ਆਪਾਂ ਨੂੰ ਦੇਖਣ 'ਚ ਛੋਟੀ ਚੀਜ਼ ਲੱਗਦੀ ਹੈ, ਪਰ ਜੋ ਸ਼ਾਸਤਰਾਂ ਦੇ ਵਿੱਚ ਜੋ ਡੋਜ਼ ਜਿਸ ਤਰ੍ਹਾਂ ਦਾ ਇਹਦਾ ਲਿਖਿਆ ਹੋਇਆ ਪ੍ਰੋਸੈਸ, ਜਦੋਂ ਆਪਾਂ ਉਹਦੇ ਹਿਸਾਬ ਨਾਲ ਚੱਲਦੇ ਹਾਂ ਨਾ, ਇਹ ਚੀਜ਼ਾਂ ਮਤਲਬ ਕਿ ਤੁਸੀਂ ਦੇਖਦੇ ਹੋ ਕਿ ਜਾਦੂ ਹੀ ਹੋਇਆ।
ਕਾ ਫਾਰਮੂਲਾ ਅਸੀਂ ਅੱਜ ਬਣਾਇਆ ਹੈ, ਨਾੜਾਂ ਦੀ ਰਿਪੇਅਰ ਕਰੂ?
ਬਿਲਕੁਲ ਕਰੇਗਾ ਜੀ। ਦੇਖੋ, ਕਈ ਵਾਰ ਤੁਸੀਂ ਦੇਖਿਆ ਜਾਏ ਕਿ ਲੌਂਗ ਜਿਹੜਾ ਉਹ 'ਚ ਯੂਜੀਨੋਲ ਹੁੰਦਾ ਹੈ, ਜੋ ਕਿ ਇੱਕ ਨੈਚੁਰਲ ਬਲੱਡ ਥਿਨਰ ਵੀ ਹੁੰਦਾ, ਜੋ ਕਿ ਖੂਨ ਨੂੰ ਇੱਕ ਨੈਚੁਰਲ ਤਰੀਕੇ ਨਾਲ ਪਤਲਾ ਵੀ ਕੀਤਾ ਜਾਂਦਾ ਹੈ, ਠੀਕ ਹੈ। ਜੇ ਤੁਸੀਂ ਇਹਦਾ ਇਸਤੇਮਾਲ ਕਰਦੇ ਹੋ ਤਾਂ ਡੈਫੀਨੇਟਲੀ ਤੁਹਾਡੀ ਨਸਾਂ ਨੂੰ ਵੀ ਜਿਹੜੀ ਹੈ ਮਜ਼ਬੂਤੀ ਮਿਲਦੀ ਹੈ। ਜੇ ਤੁਹਾਨੂੰ ਬਹੁਤ ਜ਼ਿਆਦਾ ਬੈਠੇ ਬੈਠੇ ਜੇ ਪਸੀਨਾ ਆ ਰਿਹਾ ਹੈ, ਪੱਖੇ ਥੱਲੇ ਬੈਠੇ ਹੋ ਪਸੀਨਾ ਆ ਰਿਹਾ, ਤੁਹਾਨੂੰ ਚੌਵੀ ਘੰਟੇ ਏਸੀ ਚਾਹੀਦਾ, ਤੁਸੀਂ ਏਸੀ ਬਗੈਰ ਰਹਿ ਨਹੀਂ ਪਾ ਰਹੇ ਹੋ, ਤੇ ਛੋਟੇ ਛੋਟੇ ਲੱਛਣ ਨੇ ਹੈਗੇ ਨੇ ਜਿਹੜਾ ਨਾਲ ਮਤਲਬ ਇੱਕ ਨਾਰਮਲ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਉਹਦਾ ਪਿੱਤ ਵੱਧ ਰਿਹਾ ਹੈ।
ਤੌਲੇ ਵਰਗਾ ਢਿੱਡ ਨਿਕਲਿਆ ਹੋਇਆ, ਕਿਸੇ ਦਾ ਫੁੱਟਬਾਲ ਵਾਂਗੂ ਹੋ ਗਿਆ, ਤੇ ਅਫਾਰਾ, ਡਕਾਰ, ਕੌੜੇ, ਮਤਲਬ ਕਈ ਵਾਰ ਹੁੰਦਾ ਕਿ ਤੇਜ਼ਾਬ ਗਲੇ 'ਚ ਹੀ ਆਇਆ ਪਿਆ, ਉਹਨਾਂ ਨਾਲ ਮਾਮਲਾ ਸੈੱਟ ਹੋਏਗਾ ਇਸ ਤੁਹਾਡੇ ਜਿਹੜੇ ਨੁਸਖੇ ਨਾਲ, ਫਾਰਮੂਲੇ ਨਾਲ?
ਤੁਸੀਂ ਸਭ ਕੁਝ ਕਰਕੇ ਦੇਖ ਚੁੱਕੇ ਹੋ ਤੇ ਇਸ ਅੰਮ੍ਰਿਤ ਨੂੰ ਤੁਸੀਂ ਥੋੜ੍ਹਾ ਥੋੜ੍ਹਾ ਆਪਣੀ ਲਾਈਫ ਦੇ ਵਿੱਚ ਰੋਜ਼ ਪੀਣਾ ਸ਼ੁਰੂ ਕਰੋ ਤੇ ਤੁਸੀਂ ਦੇਖੋਗੇ ਕਿ ਹੌਲੀ ਹੌਲੀ ਤੁਹਾਡੇ ਸਰੀਰ ਦੇ ਵਿੱਚੋਂ ਪਿੱਤ ਜਿਹੜਾ ਉਹ ਆਪਣੇ ਆਪ ਬਾਹਰ ਨਿਕਲਣਾ ਸ਼ੁਰੂ ਹੋ ਗਿਆ ਔਰ ਤੁਹਾਡਾ ਮਨ ਸ਼ਾਂਤ ਹੋਣਾ ਸ਼ੁਰੂ ਹੋ ਜਾਏਗਾ। ਦੋਸ਼ੇ ਸਮਾਗ ਨਿਸ਼ਚੇ ਸਮਧਾਤੂ ਮਲਕ੍ਰਿਏ ਪ੍ਰਸੰਨ ਆਤਮਾ ਇੰਦਰੀय ਮਨਾ ਸਵਸਥਿਤੀ ਵਿਧੀयते। ਕਿ ਜੇ ਅਸੀਂ ਹਰ ਆਪਣੀ ਇੰਦਰੀ ਨੂੰ, ਹਰ ਗਿਆਨ ਇੰਦਰੀ ਨੂੰ ਜੇ ਅਸੀਂ ਅਸੀਂ ਸਵਸਥ ਰੱਖਣਾ ਚਾਹੁੰਦੇ ਹਾਂ ਤੇ ਪ੍ਰਸੰਨ ਮੁਦਰਾ ਵਿੱਚ ਰਹਿਣਾ ਚਾਹੀਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਸਾਡੀ ਰਸੋਈ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਮੌਜੂਦ ਰਹਿੰਦੀਆਂ ਨੇ ਜਿਨ੍ਹਾਂ ਨੂੰ ਬੜੇ ਅਸੀਂ ਹਲਕੇ 'ਚ ਲੈ ਲੈਂਦੇ ਹਾਂ, ਪਰ ਜੇਕਰ ਉਸੇ ਚੀਜ਼ਾਂ ਨੂੰ, ਉਹਨਾਂ ਹੀ ਛੋਟੀਆਂ-ਛੋਟੀਆਂ ਅਸੀਂ ਕਹਿ ਲਈਏ ਕਿ ਔਸ਼ਧੀਆਂ ਨੂੰ ਅਸੀਂ ਇਸਤੇਮਾਲ ਕਰਨ ਦਾ ਢੰਗ ਸਿੱਖ ਜਾਈਏ ਤਾਂ ਅਸੀਂ ਡਾਕਟਰਾਂ ਕੋਲੋਂ, ਗਰਮੀਆਂ 'ਚ ਹਕੀਮਾਂ ਕੋਲੋਂ ਆਪਣੀ ਦੂਰੀ ਬਣਾ ਕੇ ਰੱਖ ਸਕਦੇ ਹਾਂ। ਗਰਮੀਆਂ 'ਚ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ ਖਾਸ ਕਰਕੇ ਪੇਟ ਨਾਲ ਸੰਬੰਧਿਤ ਆ ਜਾਂਦੀਆਂ ਨੇ, ਪਰ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਉਸ ਦੇ ਨਾਲ ਗਰਮੀਆਂ ਗਰਮੀਆਂ 'ਚ ਤੁਸੀਂ ਕਹੋਗੇ ਕਿ ਨਜ਼ਾਰਾ ਆ ਗਿਆ। ਸਾਡੇ ਨਾਲ ਅਮਾਇਆ ਨੈਚੁਰਲ ਕੇਅਰ ਸੈਂਟਰ ਦੇ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਨੇ ਤੇ ਸਾਡੇ ਨਾਲ ਡਾਕਟਰ ਪੰਕਜ ਜੀ ਵੀ ਨੇ, ਜਿਹੜੇ ਅੱਜ ਤੁਹਾਡੇ ਨਾਲ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਸਾਂਝਾ ਕਰਨ ਵਾਲੇ ਨੇ ਕਿ ਤੁਹਾਡੀ ਜ਼ਿੰਦਗੀ ਬਿਲਕੁਲ ਬਦਲ ਜਾਏਗੀ। ਸ਼ੁਰੂਆਤ ਅਸੀਂ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਤੋਂ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ।
ਪਹਿਲਾਂ ਤਾਂ ਹਕੀਕਤ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰਾ ਸਲਾਮ, ਸਤਿ ਸ਼੍ਰੀ ਅਕਾਲ ਜੀ।
ਜੀ। ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਗੱਲਬਾਤ ਸ਼ੁਰੂ ਕਰੀਏ, ਇਹ ਤੁਸੀਂ ਲੌਂਗ ਨੇ, ਜ਼ੀਰਾ ਹੈ ਇੱਥੇ ਭੁੰਨਿਆ ਹੋਇਆ, ਤੇ ਤੁਸੀਂ ਕਹਿ ਰਹੇ ਹੋ ਵੀ ਇਹ ਜ਼ਬਰਦਸਤ ਚੀਜ਼ਾਂ ਹੈਗੀਆਂ, ਤੇ ਤੁਸੀਂ ਦੇਖੋ ਇਹ ਪਟਾਰੀ ਵੀ ਅਸੀਂ ਬਾਅਦ ਦੇ ਵਿੱਚ ਖੋਲ੍ਹਣ ਵਾਲੇ ਹਾਂ। ਪਟਾਰੀ ਦੇ ਵਿੱਚ ਡਾਕਟਰ ਸਾਹਿਬ ਨੇ ਕੋਈ ਇਸ ਤਰ੍ਹਾਂ ਦੀ ਚੀਜ਼ ਭਰ ਕੇ ਰੱਖੀ ਹੈ ਜਿਸ ਨੇ ਇਸ ਨੁਸਖੇ ਦੇ ਵਿੱਚ ਅਸੀਂ ਕਹਿ ਲਈਏ ਇਸ ਨੁਸਖੇ ਨੂੰ ਚਾਰ ਚੰਨ ਲਾ ਦੇਣੇ ਨੇ। ਡਾਕਟਰ ਸਾਹਿਬ, ਸ਼ੁਰੂਆਤ ਅਸੀਂ ਕਰ ਲਈਏ, ਗਰਮੀਆਂ 'ਚ ਹੀ ਪੇਟ ਕਿਉਂ ਜ਼ਿਆਦਾ ਖਰਾਬ ਹੁੰਦਾ? ਅਸੀਂ ਸਵੇਰੇ ਨੂੰ ਜਾਂ ਦੁਪਹਿਰ ਨੂੰ ਖਾ ਲਈਏ ਤਾਂ ਅਗਲੇ ਦਿਨ ਕਿਤੇ ਜਾ ਕੇ ਭੁੱਖ ਲੱਗਦੀ ਹੈ।
ਐਕਚੁਅਲੀ ਸਰਦੀਆਂ ਦੇ ਵਿੱਚ ਕੀ ਹੁੰਦਾ ਹੈ ਕਿ ਜਿਸ ਤਰ੍ਹਾਂ ਹਿਮੰਤ ਰਿਤੂ, ਉਹਦੇ ਵਿੱਚ ਸਾਡੀ ਜਠਰਾਗਨੀ ਜਿਹੜੀ ਹੁੰਦੀ ਹੈ ਬਹੁਤ ਜ਼ਿਆਦਾ ਮਤਲਬ ਕਿ ਤੀਕਸ਼ਣ ਹੁੰਦੀ ਹੈ। ਤੀਕਸ਼ਣ ਮਤਲਬ ਕਿ ਉਹਦੀ ਡਾਈਜੈਸਟਿਵ ਫਾਇਰ ਜਿਹੜੀ ਹੁੰਦੀ ਹੈ ਉਹਦੀ ਪਾਵਰ ਬਹੁਤ ਜ਼ਿਆਦਾ ਹੁੰਦੀ ਹੈ। ਆਪਾਂ ਕੁਛ ਵੀ ਖਾ ਲੈਂਦੇ ਹਾਂ, ਮਤਲਬ ਕੋਈ ਭਾਰਾ ਖਾਣਾ ਖਾਂਦੇ ਹਾਂ, ਮਿਰਚ ਮਸਾਲੇ ਵਾਲਾ ਖਾਂਦੇ ਹਾਂ, ਉਹ ਕੀ ਹੈ ਕਿ ਈਜ਼ੀਲੀ ਡਾਈਜੈਸਟ ਹੋ ਜਾਂਦਾ। ਜਿਸ ਤਰ੍ਹਾਂ ਹੀ ਗਰਮੀ ਵਧਣ ਲੱਗਦੀ ਹੈ ਅਤੇ ਸਾਡੀ ਜਿਹੜੀ ਡਾਈਜੈਸਟਿਵ ਫਾਇਰ ਹੈ ਉਹ ਹਲਕੀ ਪੈਣ ਲੱਗਦੀ ਹੈ ਅਤੇ ਸਾਡਾ ਜਿਹੜਾ ਖਾਣ ਪਾਣ ਹੈ ਉਹ ਥੋੜ੍ਹਾ ਜਿਹਾ ਇਸ ਹਿਸਾਬ ਦਾ ਹੋ ਜਾਂਦਾ ਕਿ ਜਿਹਦੇ ਨਾਲ ਸਾਨੂੰ ਬਾਰ-ਬਾਰ ਪਿੱਤ ਵਧਣ ਦੀ ਦਿੱਕਤ ਰਹਿੰਦੀ ਹੈ। ਠੀਕ ਹੈ ਜੀ। ਉਹਦੇ ਵਿੱਚ ਜਿੰਨਾ ਵੀ ਆ ਗਿਆ ਨੋਨ ਵੈਜ ਖਾਣਾ ਆ ਗਿਆ, ਜਾਂ ਆਪਾਂ ਗੱਲ ਕਰੀਏ ਜਿੰਨਾ ਵੀ ਡੱਬਾ ਬੰਦ ਪੈਕਟ ਬੰਦ ਪ੍ਰੋਟੀਨ ਹੈ, ਜਾਂ ਡੱਬਾ ਬੰਦ ਪੈਕਟ ਬੰਦ ਜਿੰਨੀਆਂ ਵੀ ਚੀਜ਼ਾਂ ਨੇ, ਕਾਰਬੋਨੇਟਿਡ ਡਰਿੰਕਸ ਨੇ, ਜਿੰਨੇ ਵੀ ਡੱਬਾ ਬੰਦ ਜੂਸ ਨੇ, ਜਾਂ ਆਪਣੀ ਕੋਲਡ ਡਰਿੰਕ ਦੀ ਗੱਲ ਕਰੀਏ ਆਪਾਂ, ਮੈਦੇ ਵਾਲੀਆਂ ਚੀਜ਼ਾਂ ਹੋ ਗਈਆਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਪਿੱਤ ਨੂੰ ਵਧਾਉਂਦੀਆਂ ਨੇ, ਗਰਮੈਸ਼ ਨੂੰ ਵਧਾਉਂਦੀਆਂ ਨੇ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਈਏ ਗਰਮੀ ਦਾ ਵਧਣਾ ਸਰੀਰ 'ਚ, ਉਹਨੂੰ ਆਪਾਂ ਪਿੱਤ ਵਧਣਾ ਕਹਿ ਦਿੰਦੇ ਹਾਂ।
ਵਧਾਉਂਦੇ ਜੀ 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 ਅਸੀਂ ਸਮਝਾਂਗੇ ਕਿ ਇਹ ਨੁਸਖਾ ਫਾਰਮੂਲਾ ਪਿੱਤ ਨੂੰ ਕਿਵੇਂ ਸ਼ਾਂਤ ਕਰੇਗਾ। ਸਾਡੇ ਨਾਲ ਡਾਕਟਰ ਪੰਕਜ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਜਿਵੇਂ ਸ਼ਾਹਿਦ ਸਾਹਿਬ ਨੇ ਕਿਹਾ ਕਿ ਗਰਮੀਆਂ 'ਚ ਪਿੱਤ ਵੱਧ ਜਾਂਦੀ ਹੈ, ਇਹ ਪਿੱਤ ਕੀ ਸ਼ੈ ਹੈ ਜੀ?
ਪਿੱਤ ਇੱਕ ਦੇਖੋ, ਵਾਤ, ਪਿੱਤ ਔਰ ਕਫ ਇਹ ਤਿੰਨ ਦੋਸ਼ ਨੇ ਜੋ ਕਿ ਸਰੀਰ ਦੇ ਅੰਦਰ ਹੀ ਮੰਨੇ ਜਾਂਦੇ ਨੇ ਔਰ ਇਹਨਾਂ ਨੂੰ ਇਹ ਆਪਣੇ ਰਿਤੂਆਂ ਦੇ ਹਿਸਾਬ ਨਾਲ ਵੱਧਦੇ ਔਰ ਘਟਦੇ ਰਹਿੰਦੇ ਨੇ।
ਠੀਕ ਹੈ,
ਪਿੱਤ ਨੂੰ ਦੇ ਦੇਖਿਆ ਜਾਵੇ ਤਾਂ ਪਿੱਤ ਨੂੰ ਲੋਕ ਬਹੁਤ ਤਰੀਕੇ ਨਾਲ ਕਹਿੰਦੇ ਨੇ ਇਸ ਤਰ੍ਹਾਂ, ਬਟ ਦੇ ਆਰਾਮ ਨਾਲ ਸੋਚਿਆ ਜਾਵੇ ਤਾਂ ਪਿੱਤ ਕਿਤੇ ਬਾਹਰ ਨਹੀਂ, ਸਰੀਰ ਦੇ ਅੰਦਰ ਹੀ ਹੈ। ਕਿ ਜੇ ਅਸੀਂ ਕਿਸੇ ਨੂੰ ਗੁੱਸੇ ਵਿੱਚ ਗੱਲ ਕਰਦੇ ਹਾਂ, ਜੇ ਅਸੀਂ ਬਹੁਤ ਉੱਚਾ ਬੋਲਦੇ ਹਾਂ ਜਾਂ ਕਿਸੇ ਨਾਲ ਗੁੱਸੇ ਵਿੱਚ ਗੱਲ ਕਰਦੇ ਹਾਂ ਜਾਂ ਕੋਈ ਪਾਪ ਕਰਮ ਕਰਦੇ ਹਾਂ ਜਾਂ ਫਿਰ ਅਸੀਂ ਗਲਤ ਆਹਾਰ ਵਿਹਾਰ ਕਰਦੇ ਹਾਂ ਜਾਂ ਤੇਜ਼ ਮਿਰਚ ਮਸਾਲੇ ਜ਼ਿਆਦਾ ਖਾ ਰਹੇ ਹਾਂ, ਔਰ ਇਹਦੇ ਨਾਲ ਵੀ ਤੁਹਾਡਾ ਪਿੱਤ ਵੱਧ ਜਾਂਦਾ ਹੈ।
ਹਾਂਜੀ,
ਤੁਸੀਂ ਦੇਖੋ ਕਿ ਜੇ ਤੁਸੀਂ ਕਿਸੇ ਨੂੰ ਗੁੱਸਾ ਕਰਦੇ ਹੋ ਤਾਂ ਤੁਹਾਡੇ ਹੱਥ ਪੈਰ ਕੰਬਣੇ ਸ਼ੁਰੂ ਹੋ ਜਾਂਦੇ, ਤੁਹਾਨੂੰ ਪਸੀਨਾ ਆਉਣਾ ਸ਼ੁਰੂ ਹੋ ਜਾਂਦਾ ਹੈ, ਤੇ ਉਹ ਕੀ ਹੈ? ਉਹ ਨਿਸ਼ਾਨੀ ਹੈ ਪਿੱਤ ਦੀ, ਉਹ ਪਿੱਤ ਵੱਧਦਾ ਹੈ। ਤੇ ਉਸ ਪਿੱਤ ਨੂੰ ਕੰਟਰੋਲ ਕਰਨ ਲਈ ਮਨ ਨੂੰ ਸ਼ਾਂਤ ਕਰਨਾ ਵੀ ਬਹੁਤ ਜ਼ਰੂਰੀ ਹੈ।
ਨਹੀਂ ਪਾਪ ਕਰਨ ਨਾਲ ਕਿਵੇਂ ਪਿੱਤ ਵੱਧ ਜਾਂਦੇ?
ਪਾਪ ਕਰਨ ਨਾਲ ਦੇਖੋ ਜੀ ਇੱਦਾਂ ਹੈ ਕਿ ਜਦੋਂ ਵੀ ਤੁਸੀਂ ਕੋਈ ਪਾਪ ਕਰਮ ਕਰ ਲਿਆ, ਮਨ
ਮੈਂ ਤਾਂ ਬਹੁਤ ਪਾਪੀ ਦੇਖੇ ਜਿਹੜੇ ਬੜੇ ਸ਼ਾਂਤ ਰਹਿੰਦੇ ਨੇ।
ਦੇਖੋ ਸ਼ਾਂਤ ਨਹੀਂ ਰਹਿ ਸਕਦੇ ਨੇ, ਕਿਤੇ ਨਾ ਕਿਤੇ ਮਨ ਦੇ ਵਿੱਚ ਦੇਖੋ ਜਿਹੜੀ ਆਤਮਾ ਜੀਵਾਤਮਾ ਵਾਲੀ ਜੇ ਅਸੀਂ ਗੱਲ ਕਰੀਏ, ਚਲੋ ਇੱਕ ਅਲੱਗ ਟੌਪਿਕ ਬਣ ਜਾਂਦਾ, ਅਸੀਂ ਉਹ 'ਤੇ ਕਦੀ ਫੇਰ ਗੱਲ ਕਰਾਂਗੇ। ਪਰ ਮੇਨ ਚੀਜ਼ ਇਹ ਹੈ ਕਿ ਅਸੀਂ ਕੋਈ ਵੀ ਇੱਦਾਂ ਦਾ ਪਾਪ ਕਰਮ ਕਰਦੇ ਹਾਂ ਜਾਂ ਕੋਈ ਇੱਦਾਂ ਦਾ ਗਲਤ ਆਚਰਣ ਕਰਦੇ ਹਾਂ ਤੇ ਸਾਡੇ ਸਰੀਰ ਨੂੰ ਪਤਾ ਹੁੰਦਾ ਕਿ ਅਸੀਂ ਇਹ ਆਚਰਣ ਗਲਤ ਕੀਤਾ ਹੈ।
ਪਰ ਉਹ ਉੱਪਰੋਂ ਉੱਪਰੋਂ ਸ਼ਾਂਤ ਰਹਿੰਦਾ ਹੈ।
ਉੱਪਰੋਂ ਉੱਪਰੋਂ ਸ਼ਾਂਤ ਹੁੰਦਾ ਹੈ, ਬਟ ਉਹਦੀ ਦਰੀ ਅਸੀਂ ਦੇਖੋ ਨਾ, ਕਈ ਇੱਦਾਂ ਦੇ ਜਿਹੜੇ ਹੈਗੇ ਨੇ ਕਿ ਉਹਨਾਂ ਦਿਲ ਦੀ ਧੜਕਣ ਵੱਧ ਜਾਂਦੀ ਹੈ ਜਾਂ ਅੰਦਰੋਂ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ, ਪਸੀਨਾ ਆਉਣਾ ਸ਼ੁਰੂ ਹੋ ਜਾਂਦਾ ਹੈ, ਤੇ ਉਹ ਪਾਪ ਕਰਮ ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਕੀਤਾ, ਤੇ ਉਹ ਵੀ ਇੱਕ ਤਰ੍ਹਾਂ ਦਾ ਪਿੱਤ ਦੇ ਵਧਣ ਦੀ ਨਿਸ਼ਾਨੀ ਹੁੰਦੀ ਹੈ।
ਓਕੇ, ਠੀਕ ਹੈ, ਠੀਕ ਹੈ,
ਤੇ ਉਸ ਤੋਂ ਇਲਾਵਾ ਹੋਰ ਕਈ ਕਾਰਨ ਨੇ ਕਿ ਪਿੱਤ ਨੂੰ ਵਧਣ ਦੇ, ਜਿੱਦਾਂ ਅਸੀਂ ਕਿਸੇ ਨੂੰ ਗੁੱਸਾ ਕਰ ਗਏ ਜਾਂ ਛੋਟੀ ਛੋਟੀ ਗੱਲ ਤੇ ਚਿੜ ਜਾਣਾ, ਖਾਣੇ ਨੂੰ ਧਿਆਨ ਦੇ ਨਾਲ ਨਾ ਖਾਣਾ, ਖਾਣਾ ਖਾਂਦੇ ਵੇਲੇ ਧਿਆਨ ਕਿਤੇ ਹੋਰ ਜਗ੍ਹਾ ਰੱਖਣਾ, ਕਿਉਂਕਿ ਕਈ ਵਾਰ ਇਹ ਹੁੰਦਾ ਕਿ ਇਨਸਾਨ ਖਾਣਾ ਖਾ ਰਿਹਾ ਹੁੰਦਾ, ਦੇਖ ਟੀਵੀ ਜਾਂ ਮੋਬਾਈਲ ਰਿਹਾ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਫਿਰ ਉਹਦੇ ਨਾਲ ਕੀ ਹੁੰਦਾ ਜੀ? ਉਹ ਤਾਂ ਸਾਰੇ ਅਸੀਂ ਰਾਤ ਨੂੰ ਜਦੋਂ ਡਿਨਰ ਕਰਦੇ ਹਾਂ, ਅਸੀਂ ਬੈੱਡ 'ਤੇ ਚਲੇ ਜਾਂਦੇ ਹਾਂ, ਚੌਂਪੜ ਮਾਰਦੇ ਹਾਂ, ਸਾਹਮਣੇ ਟੀ ਵੀ ਔਨ ਕਰਦੇ ਹਾਂ, ਨਿਊਜ਼ ਚੱਲਦੀ ਹੈ ਜਾਂ ਕੁਝ ਸਾਡਾ ਫੇਵਰੇਟ ਚੀਜ਼ ਚੱਲਦੀ ਹੈ, ਨਾਲ ਨਾਲ ਰੋਟੀ ਚੱਲਦੀ ਹੈ।
ਉਹਦੇ ਨਾਲ ਵੀ ਹੁੰਦਾ ਜੀ। ਦੇਖੋ ਇੱਦਾਂ ਹੈ ਕਿ ਨਹੀਂ, ਇਹ ਸਾਰੇ ਲੋਕ ਅੱਜ ਦੀ ਡੇਟ ਵਿੱਚ ਇਹਨੂੰ ਠੀਕ ਮੰਨਦੇ ਨੇ, ਬਟ ਸ਼ਾਸਤਰਾਂ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਇਹ ਢੰਗ ਠੀਕ ਨਹੀਂ ਹੈ, ਕਿਉਂਕਿ ਖਾਣਾ ਖਾਣ ਦੇ ਢੰਗ ਵਿੱਚ ਲਿਖਿਆ ਹੋਇਆ ਹੈ ਕਿ ਜਦੋਂ ਵੀ ਤੁਸੀਂ ਖਾਣਾ ਖਾਓ, ਮਨ ਨੂੰ ਇੱਕਦਮ ਸ਼ਾਂਤ ਰੱਖੋ, ਕੀ ਖਾ ਰਹੇ ਹੋ ਉਸ ਚੀਜ਼ ਵੱਲ ਨਜ਼ਰ ਰੱਖੋ।
ਇਹ ਢੰਗ ਠੀਕ ਨਹੀਂ? ਅੱਛਾ ਜੀ, ਠੀਕ ਹੈ,
ਕਿਉਂਕਿ ਦੇਖੋ ਸਾਡੀਆਂ ਪੰਜ ਗਿਆਨ ਇੰਦਰੀਆਂ ਨੇ, ਦੇਖਣ ਵਾਲੀ, ਸਵਾਦ ਲੈਣ ਵਾਲੀ, ਸੁਣਨ ਵਾਲੀ, ਮਹਿਸੂਸ ਕਰਨ ਵਾਲੀ ਔਰ ਇੱਕ ਸਾਡਾ ਡਾਈਜੈਸਟਿਵ ਐਂਜ਼ਾਈਮਸ ਨੇ।
ਠੀਕ ਹੈ,
ਡਾਈਜੈਸ਼ਨ ਜਿਹੜੀ ਹੈ ਉਹ ਤੁਹਾਡੇ ਸੈਲੀਵਾ ਤੋਂ ਸਟਾਰਟ ਹੁੰਦੀ ਹੈ, ਪਰ ਜਦੋਂ ਤੁਹਾਡੇ ਸਾਹਮਣੇ ਖਾਣਾ ਆਉਂਦਾ ਔਰ ਇਹ ਬਿਹਤਰੀਨ ਖੁਸ਼ਬੂ ਤੁਹਾਡੇ ਨੱਕ ਰਾਹੀਂ ਅੰਦਰ ਜਾਂਦੀ ਹੈ, ਤੁਸੀਂ ਉਹਨੂੰ ਦੇਖਦੇ ਹੋ ਕਿ ਬਹੁਤ ਸੋਹਣਾ ਖਾਣਾ ਹੈ ਤੇ ਤੁਹਾਡੇ ਮੂੰਹ ਵਿੱਚ ਪਾਣੀ ਆਉਣਾ ਸ਼ੁਰੂ ਹੁੰਦਾ। ਉਹ ਇੱਕ ਪਹਿਲੀ ਸਟੇਜ ਹੁੰਦੀ ਹੈ ਕਿ ਤੁਹਾਡੀ ਡਾਈਜੈਸ਼ਨ ਜਿਹੜੀ ਸਟਾਰਟ ਹੋ ਗਈ ਹੈ। ਉਹੀ ਜਿਹੜੀ ਹੈ ਅੱਖਾਂ ਦੇਖ ਕੇ ਦਿਮਾਗ ਵੱਲ ਸੈਂਸਸ ਭੇਜਦੀ ਹੈ ਕਿ ਹਾਂ ਕਿ ਖਾਣਾ ਰੈਡੀ ਹੈ। ਦਿਮਾਗ ਅੱਗੇ ਸਟਮਕ ਵੱਲ ਭੇਜਦਾ ਹੈ, ਸਟਮਕ ਆਪਣੇ ਐਂਜ਼ਾਈਮਸ ਨੂੰ ਜਿਹੜਾ ਐਕਟੀਵੇਟ ਕਰਦਾ ਹੈ, ਜਿਹਦੇ ਨਾਲ ਕਿ ਖਾਣਾ ਪਚਣ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਹੋ ਜਾਂਦੀ ਹੈ। ਫਿਰ ਤੁਸੀਂ ਜਦੋਂ ਉਹ ਖਾਣਾ ਖਾਂਦੇ ਹੋ ਤੇ ਉਹ ਖਾਣਾ ਸਹੀ ਤਰੀਕੇ ਨਾਲ ਪਚਦਾ ਹੈ। ਪਰ ਜੇ ਸਾਨੂੰ ਪਤਾ ਹੀ ਨਹੀਂ ਹੈ ਕਿ ਅਸੀਂ ਖਾ ਕੀ ਰਹੇ ਹਾਂ, ਤੁਸੀਂ ਇੱਕ ਐਕਸਪੈਰੀਮੈਂਟ ਕਰ ਸਕਦੇ ਹੋ ਕਿ ਆਪਣੀ ਅੱਖਾਂ ਤੇ ਪੱਟੀ ਬੰਨ੍ਹ ਕੇ ਕੁਝ ਖਾਓ, ਜਿਹੜੀ ਚੀਜ਼ ਦਾ ਸਵਾਦ ਤੁਹਾਨੂੰ ਪਤਾ, ਉਹ ਨਾਰਮਲੀ ਕਹਿਣਗੇ ਜੇ ਮੈਂਗੋ ਖਵਾਓਗੇ ਤਾਂ ਮੈਂਗੋ ਪਤਾ, ਪਰ ਕੋਈ ਇੱਦਾਂ ਦੀ ਚੀਜ਼ ਖਵਾਈ ਜਾਵੇ ਜਿਹਦਾ ਤੁਹਾਨੂੰ ਸਵਾਦ ਨਹੀਂ ਪਤਾ ਤੇ ਤੁਸੀਂ ਬਿਨਾਂ ਦੇਖੇ ਨਹੀਂ ਦੱਸ ਪਾਓਗੇ ਕਿ ਤੁਸੀਂ ਕੀ ਚੀਜ਼ ਖਾਧੀ ਹੈ।
ਠੀਕ ਹੈ, ਠੀਕ ਹੈ,
ਸੋ ਸਾਡੀਆਂ ਸੈਂਸਸ ਜਿਹੜੀਆਂ ਨੇ ਉਹ ਸਾਡੀ ਡਾਈਜੈਸ਼ਨ ਦੇ ਉੱਤੇ ਬਹੁਤ ਅੱਛਾ ਕੰਮ ਕਰਦੀਆਂ ਨੇ।
ਠੀਕ ਹੈ।
ਸੋ ਪਿੱਤ ਨੂੰ ਸ਼ਾਂਤ ਕਰਨ ਦੇ ਵਿੱਚ ਸਭ ਤੋਂ ਵਧੀਆ ਇਹ ਵੀ ਹੈ ਕਿ ਆਪਣੇ ਗਿਆਨ ਇੰਦਰੀਆਂ ਜਿਹੜੀਆਂ ਪੰਜ ਇੰਦਰੀਆਂ ਨੇ ਉਹਨਾਂ ਨੂੰ ਸਹੀ ਟਿਕਾਣੇ ਤੇ ਲਗਾ ਕੇ ਖਾਣਾ ਖਾਧਾ ਜਾਵੇ, ਤਾਂ ਕਿ ਪਿੱਤ, ਵਾਤ ਤੇ ਜਿਹੜੇ ਕਫ ਨੇ ਉਹ ਤਿੰਨੋਂ ਸਹੀ ਤਰੀਕੇ ਨਾਲ ਕੰਮ ਕਰ ਸਕਣ।
ਪਰ ਪਰ ਡਾਕਟਰ ਸਾਹਿਬ, ਲਗਾਈਏ ਕਿਵੇਂ? ਚੱਕਰ ਤਾਂ ਇਹੀ ਪੈਂਦਾ ਨਾ ਕਿ ਸਾਡਾ ਮਨ, ਸਾਡੇ ਕੋਲ ਫੋਨ ਵੀ ਪਿਆ, ਸਾਡੇ ਆਲੇ ਦੁਆਲੇ ਬਹੁਤ ਸ਼ੋਰ ਸ਼ਰਾਬਾ ਵੀ ਹੈ, ਮੋਬਾਈਲ ਫੋਨ ਵੀ ਪਏ ਨੇ, ਸ਼ਾਂਤ ਕਰੀਏ ਕਿਵੇਂ? ਉਹ ਵੀ ਸ਼ਾਸਤਰਾਂ ਨੇ ਦੱਸਿਆ ਜ਼ਰੂਰ ਹੋਏਗਾ।
ਦੇਖੋ ਸ਼ਾਂਤ ਕਰਨ ਦਾ ਤਰੀਕਾ ਜਿਹੜਾ ਸ਼ਾਸਤਰਾਂ ਵਿੱਚ ਨਹੀਂ ਹੈ, ਸ਼ਾਂਤ ਕਰਨ ਦਾ ਤਰੀਕਾ ਥਰੂ your self ਹੈ।
ਓਕੇ,
ਤੁਸੀਂ ਸੈਲਫ ਨੂੰ ਮੈਡੀਟੇਟ ਕਰਦੇ ਹੋ, ਜੇ ਤੁਸੀਂ ਆਪਣੇ ਸੈਲਫ ਦੇ ਉੱਤੇ ਧਿਆਨ ਲਗਾਉਂਦੇ ਹੋ ਕਿ ਅਸੀਂ ਕੀ ਕਰ ਕੀ ਰਹੇ ਹਾਂ।
ਠੀਕ ਹੈ,
ਜੇ ਤੁਸੀਂ ਅੱਜ ਕਿਤੇ ਵੀ ਅਸੀਂ ਕੋਈ ਕੰਮ ਕਰਦੇ ਹਾਂ ਜਾਂ ਕੁਝ ਵੀ ਕਰਨ ਜਾਂਦੇ ਹਾਂ, ਅਸੀਂ ਸੋਚ ਕੇ ਜਾਂਦੇ ਹਾਂ ਕਿ ਟੀਚਾ ਹੁੰਦਾ, ਏਮ ਹੁੰਦਾ ਕਿ ਅਸੀਂ ਇਹ ਕੰਮ ਕਰਨਾ ਤੇ ਅਸੀਂ ਉਹ ਕੰਮ ਕਰਦੇ ਹਾਂ।
ਠੀਕ ਹੈ,
ਪਰ ਜੇ ਤੁਸੀਂ ਬਿਨਾਂ ਟੀਚੇ ਤੋਂ ਜਾਂ ਬਿਨਾਂ ਕੁਝ ਸੋਚੇ ਸਮਝੇ ਕੋਈ ਚੀਜ਼ ਕਰੋਗੇ ਤਾਂ ਉਹ ਚੀਜ਼ ਨੂੰ ਅਸੀਂ ਕੰਮ ਦੇ ਵਿੱਚ ਨਹੀਂ ਮੰਨਾਂਗੇ, ਉਹ ਤਾਂ ਤੁਸੀਂ ਫਿਰ ਟਾਈਮ ਜਾਇਆ ਕਰ ਰਹੇ ਹੋ।
ਠੀਕ ਹੈ, ਠੀਕ ਹੈ।
ਸੋ ਬੈਸਟ ਖਾਣ ਚੀਜ਼ ਇਹੀ ਹੈ ਕਿ ਇਹਦੇ ਵਿੱਚ ਆਪਣੇ ਮਨ ਨੂੰ ਸ਼ਾਂਤ ਕਰਨ ਲਈ ਇਹ ਹੈ ਕਿ ਤੁਸੀਂ ਜਦੋਂ ਵੀ ਤੁਸੀਂ ਖਾਣਾ ਖਾਓ, ਆਪਣੇ ਮੋਬਾਈਲ ਨੂੰ ਸਵਿਚ ਆਫ ਕਰਕੇ ਸਾਈਡ ਤੇ ਰੱਖ ਦਿਓ, ਟੀਵੀ ਆਫ ਕਰੋ, ਪਰਿਵਾਰ ਦੇ ਨਾਲ ਬੈਠੋ ਔਰ ਆਰਾਮ ਨਾਲ ਬੈਠ ਕੇ ਖਾਣਾ ਖਾਓ। ਇਹਦੇ ਨਾਲ ਜਿਹੜੇ ਤੁਹਾਡੇ ਦੋਸ਼ ਨੇ ਉਹ ਕਾਫੀ ਹੱਦ ਤੱਕ ਸਮ ਅਵਸਥਾ ਵਿੱਚ ਆ ਜਾਂਦੇ ਨੇ।
ਆਰਾਮ ਨਾਲ ਖਾਣਾ ਖਾਣ ਨਾਲ ਕਿਹੜੀ ਬਿਮਾਰੀਆਂ ਤੋਂ ਸਾਡੇ ਪੇਟ ਨੂੰ, ਸਾਡੇ ਮਨ ਨੂੰ ਆਰਾਮ ਮਿਲ ਸਕਦਾ ਹੈ?
ਆਰਾਮ ਨਾਲ ਖਾਣਾ ਖਾਣ ਦੇ ਨਾਲ ਆਲਮੋਸਟ ਇਦਾਂ ਦੀ ਕੋਈ ਬਿਮਾਰੀ ਨਹੀਂ ਹੈ ਜਿਹਨੂੰ ਠੱਲ ਨਾ ਪਾਈ ਜਾ ਸਕੇ, ਕਿਉਂਕਿ ਤਿੰਨਾਂ ਦੋਸ਼ਾਂ ਨੂੰ ਸਮ ਅਵਸਥਾ ਵਿੱਚ ਰੱਖਣ ਨਾਲ ਹੀ ਉਹਨੂੰ ਹੀ ਸਵਸਥ ਕਿਹਾ ਜਾਂਦਾ ਹੈ।
ਅੱਛਾ,
ਕਿ ਆਯੁਰਵੇਦ 'ਚ ਇੱਕ ਪਰਿਭਾਸ਼ਾ ਹੈ ਕਿ ਸਮ ਦੋਸ਼ੇ ਸਮਾਗਨਿਸ਼ਚੇ ਸਮ ਧਾਤੂ ਮਲ ਕ੍ਰਿਏ ਪ੍ਰਸੰਨ ਆਤਮਾ ਇੰਦਰੀय ਮਨਾ ਸਵਸਥਿਤੀ ਵਿਧੀयਤੇ, ਕਿ ਜੇ ਅਸੀਂ ਹਰ ਆਪਣੀ ਇੰਦਰੀ ਨੂੰ, ਹਰ ਗਿਆਨ ਇੰਦਰੀ ਨੂੰ ਜੇ ਅਸੀਂ ਅਸੀਂ ਸਵਸਥ ਰੱਖਣਾ ਚਾਹੁੰਦੇ ਹਾਂ ਤੇ ਪ੍ਰਸੰਨ ਮੁਦਰਾ ਵਿੱਚ ਰਹਿਣਾ ਚਾਹੀਦਾ।
ਠੀਕ ਹੈ।
ਠੀਕ ਹੈ, ਗੁੱਸਾ ਨਹੀਂ ਕਰਨਾ ਚਾਹੀਦਾ, ਛੋਟੀ ਛੋਟੀ ਗੱਲ ਤੇ ਖਿਝਣਾ ਨਹੀਂ ਚਾਹੀਦਾ। ਕੋਸ਼ਿਸ਼ ਕਰੋ, ਦੇਖੋ ਅੱਜ ਦੀ ਡੇਟ ਵਿੱਚ ਸਾਰੇ ਇੰਨੇ ਮਸ਼ਰੂਫ ਨੇ ਕਿ ਇਹ ਚੀਜ਼ਾਂ ਨਹੀਂ ਕਰ ਪਾਉਂਦੇ, ਪਰ ਕੋਸ਼ਿਸ਼ ਇਹ ਰੱਖਣੀ ਚਾਹੀਦੀ ਹੈ ਕਿ ਜਦੋਂ ਅਸੀਂ ਖਾਣਾ ਖਾਣ ਬੈਠੀਏ, ਪਰਿਵਾਰ ਦੇ ਨਾਲ ਬੈਠੀਏ ਤੇ ਟੀਵੀ ਮੋਬਾਈਲ ਨੂੰ ਦੂਰ ਰੱਖ ਕੇ ਮਨ ਨੂੰ ਬਿਲਕੁਲ ਸ਼ਾਂਤ ਕਰਕੇ ਬਿਲਕੁਲ ਇੱਕ ਦੂਸਰੇ ਨਾਲ ਬੜੇ ਪਿਆਰ ਨਾਲ ਗੱਲਾਂ ਕਰਦੇ ਹੋਏ ਖਾਣਾ ਖਾਣਾ ਚਾਹੀਦਾ।
ਓਕੇ, ਕਿਆ ਬਾਤ, ਕਿਆ ਬਾਤ ਹੈ। ਸੋ ਤੁਸੀਂ ਦੇਖ ਲਓ, ਡਾਕਟਰ ਸਾਹਿਬ ਨੇ ਬੜਾ ਵਧੀਆ ਢੰਗ ਦੱਸਿਆ ਹੈ ਕਿ ਜ਼ਿਆਦਾਤਰ ਬਿਮਾਰੀਆਂ ਦਾ ਜਿਹੜਾ ਕਾਰਨ ਹੈ ਉਹ ਸਾਡਾ ਖਾਣਾ, ਯਾਨੀ ਕਿ ਰੋਟੀ ਪਾਣੀ ਜਿਹੜੀ ਅਸੀਂ ਛਕਦੇ ਹਾਂ ਦਿਨ ਦੇ ਵਿੱਚ, ਉਹ ਠੀਕ ਢੰਗ ਨਾਲ ਨਾ ਖਾਣ ਕਰਕੇ ਹੀ ਦਿੱਕਤਾਂ ਪਰੇਸ਼ਾਨੀਆਂ ਹੁੰਦੀਆਂ। ਅੱਛਾ ਡਾਕਟਰ ਸਾਹਿਬ, ਨੁਸਖੇ ਦੀ ਗੱਲ ਕਰਦੇ ਹਾਂ ਆਪਾਂ। ਇਹ ਜਿਹੜਾ ਨੁਸਖਾ ਤੁਸੀਂ ਇੱਥੇ ਸੌਂਫ ਰੱਖਿਆ ਹੈ ਤੇ ਇੱਥੇ ਨਾਲ ਲੌਂਗ ਰੱਖੇ ਨੇ, ਪਰ ਇਹ 'ਤੇ ਜਿਹੜੇ ਜ਼ੀਰਾ ਹੈ, ਇੱਥੇ ਜ਼ੀਰਾ ਤੇ ਆਪਣੇ ਆਪ 'ਚ ਬਹੁਤ ਗਰਮ ਤਾਸੀਰ ਦਾ ਹੈ, ਲੌਂਗ ਤਾਂ ਆਪਣੇ ਆਪ ਬਹੁਤ ਹੀ ਗਰਮੀ ਹੈ, ਤੇ ਤੁਸੀਂ ਕਹਿ ਰਹੇ ਹੋ ਵੀ ਪਿੱਤ ਵਧਣ ਨਾਲ, ਤੇ ਫਿਰ ਇਹ ਕੀ ਕਰਨਗੇ ਜੀ?
ਜਿਸ ਤਰ੍ਹਾਂ ਲੌਂਗ ਹੈ ਤੇ ਜੀਰਾ, ਇਹ ਬੇਸਿਕਲੀ ਕੀ ਨੇ, ਆਯੁਰਵੇਦ ਦੇ ਵਿੱਚ ਆਪਾਂ ਕਹਿੰਦੇ ਹਾਂ ਦੀਪਨ ਤੇ ਪਾਚਨ। ਜਿੰਨਾ ਵੀ ਆਪਣਾ ਪਾਚਨ ਤੰਤਰ ਹੈ ਉਹਨੂੰ ਇਹ ਸਹੀ ਕਰਦਾ, ਜਿੰਨੀ ਉਹਦੀ ਗਰਮੈਸ਼ ਹੈ ਇਹਨੂੰ ਆਪਾਂ ਇੱਕ ਇਸ ਤਰ੍ਹਾਂ ਦੇ ਚੀਜ਼ ਨਾਲ ਮਿਲਾਵਾਂਗੇ ਜਿਹੜਾ ਇਹਨਾਂ ਦੇ ਉਸ਼ਣ ਗੁਣ ਨੂੰ, ਮਤਲਬ ਗਰਮੈਸ਼ ਵਾਲੇ ਗੁਣ ਨੂੰ ਬੈਲੈਂਸ ਕਰਕੇ ਇਹਨੂੰ ਇੱਕ ਕੂਲੈਂਟ ਦੇ ਵਿੱਚ ਬਦਲ ਦੂਗਾ। ਠੀਕ ਹੈ ਨਾ। ਇਹਨੂੰ ਬਣਾਉਣ ਦੇ ਬਾਅਦ ਮੈਂ ਤੁਹਾਨੂੰ ਦੱਸਦਾ ਵੀ ਇਹਦੇ ਵਿੱਚ ਕਿਵੇਂ ਮਿਕਸ ਕਰਨਾ, ਆਪਾਂ ਕਿਵੇਂ ਬਣਾਉਣਾ। ਇਹ ਜਿਹੜੇ ਨੇ
ਮਤਲਬ ਜਿਹੜਾ ਗੱਡੀਆਂ ਦੇ ਵਿੱਚ ਉਹ ਕੂਲੈਂਟ ਚੱਲਦਾ ਜੀ ਗ੍ਰੀਨ ਗ੍ਰੀਨ, ਇਹ ਤੁਸੀਂ ਸਰੀਰ ਵਾਸਤੇ ਪੀਲਾ ਕੂਲੈਂਟ ਬਣਾ ਰਹੇ ਹੋ?
ਬਿਲਕੁਲ ਇੱਕ ਯੈਲੋ ਕਲਰ ਦਾ ਬਣ ਜਾਏਗਾ, ਇਹ ਕੂਲੈਂਟ ਹੀ ਹੋਏਗਾ। ਠੀਕ ਹੈ ਨਾ। ਇਹਨਾਂ ਦੋਨਾਂ ਦੇ ਬਿਲਕੁਲ ਤੁਹਾਡੀ ਗੱਲ ਸਹੀ ਹੈ, ਜਿਹੜਾ ਭੁੰਨਿਆ ਹੋਇਆ ਜੀਰਾ ਹੈ ਇਹ ਆਪਣਾ ਲੌਂਗ ਹੈ, ਦੋਨਾਂ ਦੀ ਤਸੀਰ ਗਰਮ ਹੈ, ਪਰ ਇਹ ਆਯੁਰਵੇਦ ਦੇ ਵਿੱਚ ਬਹੁਤ ਹੀ ਅੱਛੇ ਦੀਪਨ ਪਾਚਨ ਦੱਸੇ ਗਏ ਨੇ।
ਠੀਕ ਹੈ, ਹਾਂਜੀ ਹਾਂਜੀ, ਠੀਕ ਹੈ,
ਲੌਂਗ ਤਾਂ ਇੱਕ ਬਹੁਤ ਅੱਛਾ ਬਲੱਡ ਥਿਨਰ ਵੀ ਹੈ, ਠੀਕ ਹੈ ਨਾ। ਡਾਈਜੈਸ਼ਨ ਦੇ ਵਿੱਚ ਜੀਰੇ ਦਾ ਬਹੁਤ ਅੱਛਾ ਰੋਲ ਹੈ, ਠੀਕ ਹੈ ਜੀ।
ਠੀਕ ਹੈ
ਤੇ ਜਿਹੜੀ ਤੀਸਰੀ ਚੀਜ਼ ਆਪਾਂ ਇਹਦੇ ਵਿੱਚ ਪਾਵਾਂਗੇ ਉਹ ਸ਼ੀਤ ਵੀਰਯ ਹੈ, ਮਤਲਬ ਕਿ ਉਹ ਇਹਨੂੰ ਠੰਡਾ ਬਣਾਓ, ਇਹ ਫਾਰਮੂਲੇ ਨੂੰ ਠੰਡਾ ਬਣਾਓ, ਇਹਨੂੰ ਕੂਲੈਂਟ ਵਾਲਾ ਕੰਮ ਕਰਾਓ ਇਹਦੇ ਕੋਲੋਂ।
ਜੀ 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 ਜੀ। ਅੱਛਾ ਡਾਕਟਰ ਡਾਕਟਰ ਸਾਹਿਬ, ਜਿਹੜਾ ਆਪਾਂ ਨੂੰ ਕਿਵੇਂ ਪਤਾ ਲੱਗੇ, ਹੁਣ ਤੁਹਾਨੂੰ ਤੁਸੀਂ ਤੇ ਨਬਜ਼ ਫੜਦੇ ਹੋ, ਨਬਜ਼ ਫੜ ਕੇ ਬੰਦੇ ਦਾ ਅੰਦਰਲਾ ਢਿੱਡ ਫਰੋਲ ਲੈਂਦੇ ਹੋ, ਤੇ ਇੱਕ ਆਮ ਬੰਦਾ ਜਿਹੜਾ ਇਸ ਵੇਲੇ ਵੀਡੀਓ ਦੇਖ ਰਿਹਾ ਉਹਨੂੰ ਕਿਵੇਂ ਪਤਾ ਲੱਗੇ ਕਿ ਜੀ ਮੇਰੀ ਪਿੱਤ ਵੱਧ ਗਈ, ਮੇਰੀ ਕਫ ਵੱਧ ਗਈ ਜਾਂ ਮੈਨੂੰ ਕੋਈ ਹੋਰ ਪ੍ਰੋਬਲਮ ਆ ਗਈ?
ਦੇਖੋ, ਜੇ ਤੁਹਾਨੂੰ ਛੋਟੀ ਛੋਟੀ ਗੱਲ ਤੇ ਗੁੱਸਾ ਆਉਂਦਾ ਹੈ, ਚਿੜਚਿੜਾਪਨ ਆਉਂਦਾ ਹੈ, ਜਾਂ ਬਹੁਤ ਜ਼ਿਆਦਾ ਤੁਸੀਂ ਛੋਟੀ ਛੋਟੀ ਗੱਲ ਤੇ ਖਿੱਝ ਜਾਂਦੇ ਹੋ, ਐਗਰੈਸਿਵ ਹੋ ਜਾਂਦੇ ਹੋ, ਜਾਂ ਜੇ ਤੁਹਾਨੂੰ ਬਹੁਤ ਜ਼ਿਆਦਾ ਬੈਠੇ ਬੈਠੇ ਜੇ ਪਸੀਨਾ ਆ ਰਿਹਾ ਹੈ, ਪੱਖੇ ਥੱਲੇ ਬੈਠੇ ਹੋ ਪਸੀਨਾ ਆ ਰਿਹਾ, ਤੁਹਾਨੂੰ ਚੌਵੀ ਘੰਟੇ ਏਸੀ ਚਾਹੀਦਾ, ਤੁਸੀਂ ਏਸੀ ਬਗੈਰ ਰਹਿ ਨਹੀਂ ਪਾ ਰਹੇ ਹੋ, ਤੇ ਇਹ ਛੋਟੇ ਛੋਟੇ ਲੱਛਣ ਨੇ ਹੈਗੇ ਨੇ ਜਿਹੜਾ ਨਾਲ ਮਤਲਬ ਇੱਕ ਨਾਰਮਲ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਉਹਦਾ ਪਿੱਤ ਵੱਧ ਰਿਹਾ ਹੈ।
ਅਗਰੈਸਿਵ ਹੋ ਜਾਣਾ। ਠੀਕ ਹੈ, ਠੀਕ ਹੈ। ਅੱਛਾ, ਤੇ ਅੱਜ ਕੱਲ੍ਹ ਤਾਂ ਜਵਾਕ ਵੀ ਏਸੀ ਮੰਗਦਾ ਜੀ, ਬਾਹਰੋਂ ਆਉਂਦੇ ਸਾਰੇ, ਜਾਂ ਅੰਦਰੋਂ ਕਹਿੰਦਾ ਜੀ ਪਾਪਾ ਪੱਖਾ ਛੱਡ ਦੋ, ਉਹਨਾਂ ਦੀ ਜਵਾਕਾਂ 'ਚ ਵੀ ਵਧੀ ਹੁੰਦੀ ਹੈ।
ਬਿਲਕੁਲ, ਜਵਾਕਾਂ ਵਿੱਚ ਵੀ ਇਹੀ ਦਿੱਕਤ ਆ ਰਹੀ ਹੈ ਜੀ। ਦੇਖੋ, ਜਵਾਕਾਂ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਆ ਰਹੀਆਂ। ਜਿਹੜੇ ਤੁਸੀਂ ਨਾਰਮਲੀ ਦੇਖੋ ਕਿ ਜਿਹੜੇ ਝੁੱਗੀਆਂ ਝੌਂਪੜੀਆਂ ਵਿੱਚ ਬੱਚੇ ਰਹਿ ਰਹੇ ਨੇ, ਉਹ ਕਿਹੜੇ ਏਸੀਆਂ ਵਿੱਚ ਰਹਿ ਰਹੇ ਨੇ? ਉਹ ਕਈ ਵਾਰ ਤਾਂ ਉਹਨਾਂ ਨੇ ਪੈਰਾਂ 'ਚ ਚੱਪਲ ਵੀ ਨਹੀਂ ਪਾਈ ਹੁੰਦੀ ਹੈ, ਸਾਰਾ ਦਿਨ ਭੱਜਦੇ ਰਹਿੰਦੇ ਨੇ, ਕੋਈ ਥਕਾਵਟ ਨਹੀਂ, ਕੋਈ ਕੁਛ ਨਹੀਂ। ਬਟ ਉਲਟਾ ਸਾਡੇ ਬੱਚੇ ਨੇ, ਉਹਨਾਂ ਨੂੰ ਅਸੀਂ ਏਸੀਆਂ ਵਿੱਚ ਬਿਠਾ ਕੇ, ਮੋਬਾਈਲਾਂ 'ਤੇ ਫੜਾ ਕੇ, ਇਲੈਕਟ੍ਰੋਮੈਗਨੈਟਿਕ ਜਿਹੜੀਆਂ ਰੇਡੀਏਸ਼ਨਸ ਨੇ ਉਹਨਾਂ ਨੂੰ ਦੀ ਬੋਡੀ ਵਿੱਚ ਦੇ ਕੇ, ਔਰ ਉਹਨਾਂ ਦੀ ਕੰਸਨਟ੍ਰੇਸ਼ਨ ਜਿਹੜੀ ਹੈ ਉਹ ਟੀ ਵੀ ਵਿੱਚ ਜਾਂ ਮੋਬਾਈਲਾਂ ਵਿੱਚ ਹੀ ਲਵਾ ਦਿੱਤੀ ਹੈ, ਜੋ ਕਿ ਕਿਤਾਬਾਂ ਵਿੱਚ ਹੋਣੀ ਚਾਹੀਦੀ ਹੈ, ਠੀਕ ਹੈ ਨਾ? ਪਰ ਫਿਰ ਵੀ ਜੇ ਅਸੀਂ ਆਪਣੇ ਬੱਚੇ ਨੂੰ ਕਹਿੰਦੇ ਹਾਂ ਤਾਂ ਬੱਚਾ ਕਈ ਵਾਰ ਭੱਜਦਾ ਤੇ ਉਹਨੂੰ ਸਾਹ ਚੜ੍ਹ ਜਾਂਦਾ, ਜਦ ਕਿ ਉਲਟਾ ਜਿਹੜੇ ਝੁੱਗੀਆਂ ਝੌਂਪੜੀਆਂ ਵਿੱਚ ਜਾਂ ਨਾਰਮਲ ਬੱਚਾ ਜਿਹੜਾ ਰਹਿ ਰਿਹਾ, ਉਹ ਸਾਰੀਆਂ ਐਕਟੀਵਿਟੀਜ਼ ਕਰਦਾ। ਉਹ ਐਕਟੀਵਿਟੀਜ਼ ਕਿਉਂ ਕਰਦਾ? ਕਿਉਂਕਿ ਉਹ ਮੋਬਾਈਲਾਂ ਤੋਂ, ਟੀਵੀਆਂ ਤੋਂ ਬਹੁਤ ਦੂਰ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਉਹਨਾਂ ਨੂੰ ਖਾਣ ਨੂੰ ਖਾਣਾ ਚਾਹੀਦਾ ਔਰ ਉਹ ਖਾਣਾ ਬੜੇ ਪਿਆਰ ਨਾਲ ਬੈਠ ਕੇ ਖਾਂਦੇ ਨੇ, ਠੀਕ ਹੈ ਨਾ? ਸਾਡੇ ਬੱਚਿਆਂ ਨੂੰ ਖਾਣਾ ਵੀ ਅਸੀਂ ਜ਼ਬਰਦਸਤੀ ਫੜ ਫੜ ਕੇ ਖਵਾਉਂਦੇ ਹਾਂ, ਕਦੀ ਉਹਨਾਂ ਨੂੰ ਮੈਗੀ ਬਣਾ ਕੇ ਦੇ, ਕਦੀ ਪਾਸਤਾ ਬਣਾ ਕੇ ਦੇ। ਰੋਟੀ ਤਾਂ ਅਸੀਂ ਉਹਨਾਂ ਨੂੰ ਖਵਾ ਹੀ ਨਹੀਂ ਰਹੇ, ਅਸੀਂ ਤਾਂ ਉਹਨਾਂ ਨੂੰ ਖਵਾ ਹੀ ਮੈਦਾ ਰਹੇ ਹਾਂ, ਤੇ ਡਾਈਜੈਸ਼ਨ ਤੇ ਉਹਨਾਂ ਦੀ ਅਸੀਂ ਖੁਦ ਹੀ ਖਰਾਬ ਕਰ ਰਹੇ ਹਾਂ।
ਹੂੰ, ਠੀਕ। ਜੀ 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 ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਇਹ ਨੁਸਖਾ ਫਾਰਮੂਲਾ ਹੈ, ਸਾਨੂੰ ਇਹ ਦੱਸੋ ਵੀ ਇਹ ਕੀ ਕਰੇਗਾ? ਇਹ ਜ਼ੀਰਾ ਤੇ ਬੜੇ ਹਲਕੇ 'ਚ ਲੈ ਲੈਂਦੇ ਜੀ ਅਸੀਂ, ਕਹਿਣਾ ਵੀ ਚੱਲ ਇੱਕ ਅੱਧਾ ਲੌਂਗ ਪਾ ਲਓ, ਬੈ ਮਰ ਜੂਗੀ।
ਬਿਲਕੁਲ, ਇਹ ਚੀਜ਼ਾਂ ਆਪਣੇ ਘਰਾਂ ਦੇ ਵਿੱਚ ਹੋਣ ਕਰਕੇ ਇਹਨੂੰ ਆਪਾਂ ਬਿਲਕੁਲ ਹਲਕੇ 'ਚ ਲੈਂਦੇ ਹਾਂ ਵੀ ਇਹ ਤਾਂ ਆਮ ਚੀਜ਼ਾਂ ਨੇ, ਇਹਨੇ ਕੀ ਕਰਨਾ, ਠੀਕ ਹੈ ਨਾ।
ਹਾਂਜੀ,
ਸਾਰਿਆਂ ਦੇ ਆਪਣੀ ਦਿਮਾਗ ਦੇ ਵਿੱਚ ਇਹੀ ਚੀਜ਼ ਬਣ ਗਈ, ਕਿਉਂਕਿ ਇਹਨਾਂ ਨੂੰ ਆਪਾਂ ਮਸਾਲੇ ਕਹਿਣ ਲੱਗ ਗਏ।
ਠੀਕ ਹੈ।
ਅੱਜ ਦੇ ਦੌਰ ਦੇ ਵਿੱਚ ਇਹ ਚੀਜ਼ ਹੋ ਗਈ ਹੈ। ਹੁਣ ਜਿਹੜਾ ਜੀਰਾ ਹੈ ਤੇ ਲੌਂਗ ਹੈ ਤੇ ਇਹਦੇ ਨਾਲ ਜਿਹੜੀ ਤੀਸਰੀ ਚੀਜ਼ ਮਿਲੂਗੀ ਉਹ ਇਲਾਇਚੀ ਹੈ। ਇਲਾਇਚੀ ਦਾ, ਹਾਂ, ਇਲਾਇਚੀ ਦਾ ਪਾਊਡਰ,
ਅੱਛਾ, ਇਹਦੇ 'ਚ ਇਲਾਇਚੀ ਰੱਖੀ ਹੋਈ ਹੈ। ਲਓ ਜੀ, ਫਿਰ ਅਸੀਂ ਇਹਦਾ ਢੱਕਣ ਚੱਕ ਹੀ ਦਿੰਦੇ ਹਾਂ। ਇਹ ਡਾਕਟਰ ਸਾਹਿਬ ਨੇ ਬੜੀ ਅੱਛਾ, ਇਹ ਤਾਂ ਕੁਝ ਪਾਊਡਰ ਜਿਹਾ ਬਣਾ ਕੇ ਰੱਖਿਆ ਜੀ।
ਹਾਂ, ਇਹਦਾ ਪਾਊਡਰ ਫਾਰਮ ਹੈ, ਛੋਟੀ ਇਲਾਇਚੀ ਦਾ ਪਾਊਡਰ ਫਾਰਮ ਹੈ ਇਹ, ਠੀਕ ਹੈ ਨਾ।
ਅੱਛਾ, ਇਲਾਇਚੀ ਦੀ। ਠੀਕ ਹੈ,
ਜਦੋਂ ਇਹਨਾਂ ਤਿੰਨਾਂ ਨੂੰ ਆਪਾਂ ਕਰਦੇ ਹਾਂ, ਮਿਕਸ ਕਰਦੇ ਹਾਂ ਤੇ ਇਹਨਾਂ ਦਾ ਆਪਾਂ ਕਸ਼ਾਇ ਬਣਾਵਾਂਗੇ।
ਠੀਕ ਹੈ,
ਉਹ ਤਾਂ ਆਪਾਂ ਨੇ ਬਿਲਕੁਲ ਪੀਣ ਲੱਗੇ ਐਡ ਕਰਨੀ ਹੈ, ਠੀਕ ਹੈ ਨਾ।
ਠੀਕ ਹੈ,
ਇਹਨਾਂ ਦਾ ਕਸ਼ਾਇ ਬਣਾਵਾਂਗੇ ਤੇ ਜਿਹੜਾ ਇਹ ਕਸ਼ਾਇ ਹੈ ਇਹ ਥੋੜਾ ਜਿੰਨਾ ਵੀ ਤੇਜ਼ਾਬ ਬਣ ਰਿਹਾ ਪੇਟ ਦੇ ਵਿੱਚ, ਜਲਨ ਹੈ, ਭਾਰੀਪਨ ਹੈ, ਖਾਣਾ ਖਾਣ ਤੋਂ ਬਾਅਦ ਅਫਾਰਾ ਪੈ ਜਾਂਦਾ, ਜੀ ਮਚਲਾਉਂਦਾ, ਉਲਟੀ ਆਉਣ ਦਾ ਮਨ ਕਰਦਾ ਜਾਂ ਪੋਟੀ ਗਰਮੈਸ਼ ਨਾਲ ਆਉਂਦੀ ਹੈ, ਬਾਰ-ਬਾਰ ਪੋਟੀ ਆਉਂਦੀ ਹੈ, ਹੱਥਾਂ ਪੈਰਾਂ 'ਚੋਂ ਸੇਕ ਨਿਕਲ ਰਿਹਾ ਜਾਂ ਪਿਸ਼ਾਬ ਜਲਨ ਦੇ ਨਾਲ ਆਉਂਦਾ, ਬਾਰ-ਬਾਰ ਪਿਸ਼ਾਬ ਆਉਂਦਾ, ਠੀਕ ਹੈ ਨਾ। ਇਹ ਸਾਰੀਆਂ ਪ੍ਰੋਬਲਮ ਦੇ ਵਿੱਚ ਕੰਮ ਕਰੂਗਾ, ਸਿਰ ਤੋਂ ਲੈ ਕੇ ਪੈਰ ਤੱਕ ਕੰਮ ਕਰੂਗਾ। ਜਾਂ ਜਿਹਨੂੰ ਆਪਾਂ ਕਹਿ ਦਈਏ ਕਿ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋ ਜਾਣਾ, ਉਹ ਵੀ ਪਿੱਤ ਵਧਣ ਦਾ ਇੱਕ ਕਾਰਨ ਹੈ। ਜਾਂ ਖਾਣਾ ਖਾਂਦੇ ਹੋਏ ਜੇ ਪਸੀਨਾ ਬਹੁਤ ਜ਼ਿਆਦਾ ਆਉਂਦਾ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਆਪਾਂ ਨੂੰ ਛੋਟੀ ਛੋਟੀ ਗੱਲ ਤੇ ਗੁੱਸਾ ਹੋਈ ਜਾਂਦਾ, ਆਪਾਂ ਹਾਈਪਰ ਹੋਈ ਜਾਂਦੇ ਹਾਂ, ਠੀਕ ਹੈ ਨਾ। ਇਹ ਸਾਰੀਆਂ ਜਿਹੜੀਆਂ ਪਿੱਤ ਵਧਣ ਦੇ ਜਿਹੜੇ ਲੱਛਣ ਨੇ, ਠੀਕ ਹੈ ਨਾ, ਇਹਨੂੰ ਇਹ ਫਾਰਮੂਲਾ, ਸਿੰਪਲ ਫਾਰਮੂਲਾ, ਕਿਉਂਕਿ ਜਿਹੜਾ ਇਹ ਫਾਰਮੂਲਾ ਹੈ ਇਹ ਬਿਲਕੁਲ ਸ਼ਾਸਤਰੋਕਤ ਹੈ, ਠੀਕ ਹੈ, ਜੋ ਸ਼ਾਸਤਰਾਂ 'ਚ ਲਿਖਿਆ ਹੋਇਆ, ਜੋ ਚੀਜ਼ ਸ਼ਾਸਤਰਾਂ 'ਚ ਲਿਖੀ ਹੋਈ ਹੈ ਉਹ ਝੂਠ ਨਹੀਂ ਹੋ ਸਕਦੀ, ਠੀਕ ਹੈ ਜੀ।
ਠੀਕ ਹੈ,
ਇਹ ਬਿਲਕੁਲ ਮਤਲਬ ਤੁਸੀਂ ਇੱਕ ਗਲਾਸ ਪੀਣਾ ਇਹਦਾ ਪਾਣੀ ਦਾ, ਸਵੇਰੇ ਖਾਲੀ ਪੇਟ ਪੀ ਲੈਣਾ ਤੇ ਸਾਰਾ ਦਿਨ ਤੁਹਾਡਾ ਜਿਹੜਾ ਸਰੀਰ ਹੈ ਉਹ ਠੀਕ ਰਹੂਗਾ। ਠੀਕ ਹੈ ਜੀ, ਇੰਨਾ ਐਨਰਜੈਟਿਕ ਚੀਜ਼ ਹੈ।
ਮਤਲਬ ਇਹ ਠੀਕ ਕਹਿ ਰਹੇ ਨੇ ਡਾਕਟਰ ਸਾਹਿਬ?
ਬਿਲਕੁਲ ਠੀਕ ਕਹਿ ਰਹੇ ਨੇ ਜੀ। ਦੇਖੋ
ਮਤਲਬ ਇੱਕ ਗਲਾਸ ਨਾਲ ਹੀ ਪੀਂਦੇ, ਇਹ ਤਾਂ ਡਾਕਟਰ ਸਾਹਿਬ ਤਾਂ ਕਹਿੰਦੇ ਸੀ ਤੁਸੀਂ ਪੀਓ, ਪੀਂਦੇ ਸਾਰ ਇਹ ਅੰਦਰ ਗਿਆ ਨਹੀਂ ਤੇ ਨਾਲ ਦੀ ਨਾਲ ਜਿਹੜੀ ਪਿੱਤੋਂ ਬਾਹਰ ਆਉਣੀ ਸ਼ੁਰੂ।
ਦੇਖੋ ਇੱਦਾਂ ਹੈ ਕਿ ਜਿੱਦਾਂ ਕਿ ਤੁਹਾਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਦੋਨੋਂ ਹੀ ਜਿਹੜੇ ਦਰਵਯ ਨੇ ਇਹ ਬਹੁਤ ਅੱਛੇ ਦੀਪਨ ਪਾਚਨ ਦਾ ਕੰਮ ਕਰਦੇ ਨੇ ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ।
ਠੀਕ ਹੈ,
ਕਈ ਵਾਰ ਤੁਸੀਂ ਸੁਣਿਆ ਹੋਵੇਗਾ ਕਿ ਜੀ ਕਿਸੇ ਨੂੰ ਗਰਮੀ ਲੱਗ ਰਹੀ ਤਾਂ ਠੰਡੀ ਜਗ੍ਹਾ 'ਤੇ ਜਾ ਕੇ ਬੈਠ ਜਾਂਦਾ ਹੈ ਤੇ ਠੰਡ ਲੱਗ ਰਹੀ ਤੇ ਗਰਮ ਜਗ੍ਹਾ ਜਾ ਕੇ ਬੈਠ ਜਾਂਦਾ ਹੈ, ਠੀਕ ਹੈ ਨਾ।
ਠੀਕ ਹੈ,
ਬਟ ਮੇਨ ਚੀਜ਼ ਇਹ ਵੀ ਤੁਸੀਂ ਸੁਣਿਆ ਹੋਵੇਗਾ ਕਿ ਲੋਹੇ ਨੂੰ ਲੋਹਾ ਕੱਢਦਾ ਤੇ ਗਰਮੀ ਨੂੰ ਗਰਮੀ ਕੱਢਦੀ ਹੈ।
ਹਾਂਜੀ।
ਜਿਨ੍ਹਾਂ ਦਾ ਪਿੱਤ ਪੂਰੀ ਬਾਡੀ ਦੇ ਵਿੱਚ, ਦੇਖੋ ਚਾਲੀ ਪੰਤਾਲੀ ਸਾਲ ਤੀਹ ਸਾਲ ਤੋਂ ਉਹ ਖਾ ਰਹੇ ਨੇ ਉਲਟਾ ਸਿੱਧਾ, ਇਹੀ ਆਚਰਣ ਹੈ, ਗੁੱਸੇ ਵਿੱਚ ਗੱਲ ਕਰਨਾ, ਦੇਖਣਾ ਨਹੀਂ, ਕਨਸੈਂਟਰੇਸ਼ਨ ਨਾ ਹੋਣਾ, ਉਹਦੇ ਕਰਕੇ ਜੋ ਸਰੀਰ ਵਿੱਚ ਵਧਿਆ ਹੋਇਆ ਪਿੱਤ ਹੈ ਉਹਨੂੰ ਕੱਢਣ ਦਾ ਤਰੀਕਾ ਇਹੀ ਹੈ ਕਿ ਇਸ ਤਰੀਕ ਇਸ ਚੀਜ਼ ਜਿਹੜਾ ਨੁਸਖਾ ਡਾਕਟਰ ਸਾਹਿਬ ਤੁਹਾਨੂੰ ਦੱਸ ਰਹੇ ਨੇ ਇਹਨੂੰ ਥੋੜ੍ਹਾ ਥੋੜ੍ਹਾ
ਅੱਛਾ, ਨਹੀਂ ਫਿਰ ਗਰਮੀ 'ਚ ਤਾਂ ਫਿਰ ਅਸੀਂ ਗਰਮ ਪਾਣੀ ਨਾਲ ਨਹਾਈਏ ਜੀ।
ਬਿਲਕੁਲ ਗਰਮ, ਤੁਸੀਂ ਗਰਮੀਆਂ 'ਚ ਗਰਮ ਪਾਣੀ ਨਾਲ ਨਹਾ ਕੇ ਦੇਖੋ, ਤੁਹਾਨੂੰ ਗਰਮੀ ਲੱਗਦੀ ਨਹੀਂ ਹੈ।
ਡਾਕਟਰ ਸਾਹਿਬ ਅਸੀਂ ਤਾਂ ਪਾਣੀ ਠੰਡਾ ਕਰਦੇ ਕਈ ਵਾਰ, ਹੁਣ ਜੂਨ ਸ਼ੁਰੂ ਹੋਣ ਵਾਲਾ, ਅਸੀਂ ਤਾਂ ਲਿਆ ਕੇ ਕੌਲੇ ਪਾਉਣੇ ਜੀ ਬਰਫ਼ ਦੇ ਫਰੀਜ਼ਰ ਚੋਂ ਕੱਢ ਕੱਢ ਕੇ।
ਜੀ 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 ਬਿਲਕੁਲ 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 ਬਟ ਤੁਸੀਂ ਕਰਕੇ ਦੇਖੋ ਕਦੀ, ਤੁਸੀਂ ਕਦੀ ਗਰਮ ਪਾਣੀ ਨਾਲ ਨਹਾ ਕੇ ਦੇਖੋ ਗਰਮੀ ਵਿੱਚ, ਤੁਹਾਨੂੰ ਗਰਮੀ ਲੱਗਦੀ ਨਹੀਂ ਹੈ। ਔਰ ਸੇਮ ਜੇ ਤੁਸੀਂ ਸਰਦੀਆਂ ਵਿੱਚ ਠੰਡੇ ਪਾਣੀ ਨਾਲ ਨਹਾਲੋਗੇ ਤੁਹਾਨੂੰ ਠੰਡ ਵੀ ਨਹੀਂ ਲੱਗੇਗੀ। ਤੇ ਸੇਮ ਇਹੀ ਚੀਜ਼ ਇਹਦੇ ਵਿੱਚ ਕਰ ਰਹੇ ਹਾਂ ਕਿ ਜਿਹੜੀ ਤੁਹਾਡੇ ਸਰੀਰ 'ਚ ਵਧੀ ਹੋਈ ਗਰਮੀ ਹੈ ਜਿਹਨੂੰ ਤੁਸੀਂ ਕੰਟਰੋਲ ਕਰਨਾ ਚਾਹੁੰਦੇ ਹੋ ਔਰ ਤੁਸੀਂ ਸਭ ਕੁਝ ਕਰਕੇ ਦੇਖ ਚੁੱਕੇ ਹੋ, ਤੇ ਇਸ ਅੰਮ੍ਰਿਤ ਨੂੰ ਤੁਸੀਂ ਥੋੜ੍ਹਾ ਥੋੜ੍ਹਾ ਆਪਣੀ ਲਾਈਫ ਦੇ ਵਿੱਚ ਰੋਜ਼ ਪੀਣਾ ਸ਼ੁਰੂ ਕਰੋ ਤੇ ਤੁਸੀਂ ਦੇਖੋਗੇ ਕਿ ਹੌਲੀ ਹੌਲੀ ਤੁਹਾਡੇ ਸਰੀਰ ਦੇ ਵਿੱਚੋਂ ਪਿੱਤ ਜਿਹੜਾ ਉਹ ਆਪਣੇ ਆਪ ਬਾਹਰ ਨਿਕਲਣਾ ਸ਼ੁਰੂ ਹੋ ਗਿਆ ਔਰ ਤੁਹਾਡਾ ਮਨ ਸ਼ਾਂਤ ਹੋਣਾ ਸ਼ੁਰੂ ਹੋ ਜਾਏ।
ਠੀਕ ਹੈ। ਸਭ ਤੋਂ ਪਹਿਲਾ ਫਾਇਦਾ ਕੀ ਹੋਊਗਾ ਇੱਕ ਗਲਾਸ ਪੀਣ ਦਾ?
ਦੇਖੋ ਸਭ ਤੋਂ ਪਹਿਲਾਂ ਤੇ ਤੁਹਾਡੇ ਦੀਪਨ ਪਾਚਨ ਯਾਨੀ ਕਿ ਤੁਹਾਡੇ ਜਿਹੜਾ ਹਾਜ਼ਮਾ ਹੈ ਉਹਦੇ 'ਚ ਬਹੁਤ ਅੱਛਾ ਸੁਧਾਰ ਹੋਏਗਾ, ਤੁਹਾਨੂੰ ਭੁੱਖ ਵਿੱਚ ਰੁਚੀ ਹੋਣੀ ਸ਼ੁਰੂ ਹੋ ਜਾਏਗੀ। ਇੱਕ ਕਈ ਵਾਰ ਹੁੰਦਾ ਅਸੀਂ ਖਾਣਾ ਖਾਣਾ ਨਹੀਂ ਚਾਹੁੰਦੇ ਪਰ ਕਹਿੰਦੇ ਕਿ ਜੀ ਬਣਿਆ ਚਲੋ ਖਾ ਲੈਂਦੇ ਹਾਂ, ਪਰ ਇੱਕ ਹੁੰਦਾ ਕਿ ਸਾਨੂੰ ਭੁੱਖ ਖੁਦ ਲੱਗ ਰਹੀ ਹੈ ਔਰ ਅਸੀਂ ਖਾਣਾ ਚਾਹੁੰਦੇ ਹਾਂ, ਉਹ ਚੀਜ਼ ਤੁਹਾਨੂੰ ਇਸ ਫਾਰਮੂਲੇ ਨਾਲ ਜ਼ਰੂਰ ਮਿਲੇਗੀ।
ਪਰ ਜ਼ਰੂਰ ਮਿਲੇਗੀ।
ਬਿਲਕੁਲ ਬਿਲਕੁਲ।
ਜੀ ਜੀ। ਅੱਛਾ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਦੱਸਿਆ ਕਿ ਸਭ ਤੋਂ ਪਹਿਲਾ ਕੰਮ ਇਹਨੇ ਤੁਹਾਡੀ ਭੁੱਖ ਨੂੰ ਵਧਾ ਦੇਣਾ, ਖਾਣੇ 'ਚ ਰੁਚੀ ਪੈਦਾ ਕਰ ਦੇਣੀ ਹੈ, ਤੇ ਫਿਰ ਜਿਹੜੇ ਲੋਕਾਂ ਨੂੰ ਇੱਕ ਵਾਰ ਖਾਣਾ ਖਾ ਲਿਆ ਤੇ ਸਾਰਾ ਦਿਨ ਤੌਲੇ ਵਰਗਾ ਢਿੱਡ ਨਿਕਲਿਆ ਹੋਇਆ, ਕਿਸੇ ਦਾ ਫੁੱਟਬਾਲ ਵਾਂਗੂ ਹੋ ਗਿਆ, ਤੇ ਅਫਾਰਾ, ਡਕਾਰ, ਕੌੜੇ, ਮਤਲਬ ਕਈ ਵਾਰ ਹੁੰਦਾ ਕਿ ਤੇਜ਼ਾਬ ਗਲੇ 'ਚ ਹੀ ਆਇਆ ਪਿਆ, ਉਹਨਾਂ ਨਾਲ ਮਾਮਲਾ ਸੈੱਟ ਹੋਏਗਾ ਇਸ ਤੁਹਾਡੇ ਜਿਹੜੇ ਨੁਸਖੇ ਨਾਲ, ਫਾਰਮੂਲੇ ਨਾਲ?
ਬਿਲਕੁਲ। ਇਹ ਦੀਪਨ ਪਾਚਨ ਦਾ ਮਤਲਬ ਕੀ ਹੁੰਦਾ? ਪਾਚਨ ਹੁੰਦਾ ਵੀ ਜਿਹੜਾ ਖਾਧਾ ਹੋਇਆ ਉਹਨੂੰ ਪਚਾਉਣਾ। ਦੀਪਨ ਕੀ ਹੁੰਦਾ ਹੈ ਕਿ ਭੁੱਖ ਲਗਾਉਣਾ, ਮਤਲਬ ਕਿ ਜੋ ਆਪਾਂ ਨੇ ਖਾਣਾ ਖਾ ਲਿਆ, ਜਿਸ ਤਰ੍ਹਾਂ ਆਪਾਂ ਜੋ ਇੰਡੀਆ ਦੇ ਵਿੱਚ ਹੁਣ ਆਪਣੇ ਕੋਲੇ ਇੱਕ ਬਣਿਆ ਹੋਇਆ ਕਿ ਆਪਾਂ ਸਵੇ- ਸਵੇਰੇ, ਦੁਪਹਿਰੇ, ਸ਼ਾਮ ਤਿੰਨ ਟਾਈਮ ਦਾ ਖਾਣਾ ਖਾਣਾ।
ਠੀਕ ਹੈ।
ਪਹਿਲਾਂ ਜਦੋਂ ਨਹੀਂ, ਵੈਸੇ ਤਾਂ ਜੋ ਆਪਣੇ ਪੂਰਵਜ ਸੀ ਉਹ ਦੋ ਟਾਈਮ ਖਾਂਦੇ ਸੀ।
ਤਿੰਨ ਟਾਈਮ ਖਾਣਾ ਚਾਹੀਦਾ?
ਜਿਹੜੇ ਯੋਗੀ ਲੋਕ ਨੇ ਉਹ ਕਹਿੰਦੇ ਨੇ ਚੌਵੀ ਘੰਟਿਆਂ 'ਚ ਇੱਕ ਵਾਰੀ ਖਾਣਾ। ਆਯੁਰਵੇਦ 'ਚ ਤਾਂ ਇਹੀ ਹੈ ਕਿ ਇੱਕ ਵਾਰ ਯੋਗੀ, ਦੋ ਵਾਰ ਭੋਗੀ, ਤਿੰਨ ਵਾਰ ਰੋਗੀ।
ਠੀਕ।
ਠੀਕ ਹੈ ਨਾ? ਉਹਦੇ ਵਿੱਚ ਕੀ ਹੈ,
ਤੇ ਇਸ ਤੇ ਸੱਤ ਅੱਠ ਵਾਰ ਖਾ ਸੱਤ ਅੱਠ ਵਾਰ ਖਾ ਲੈਂਦੇ ਜੀ, ਕਦੇ ਕੁਝ ਕਦੇ ਕੁਝ।
ਅੱਠ ਵਾਰ ਨਹੀਂ, ਆਪਾਂ ਤਾਂ ਦਸ ਵਾਰ ਵੀ ਖਾ ਲੈਂਦੇ ਹਾਂ, ਦਸ ਪੰਦਰਾਂ ਵਾਰ ਵੀ ਖਾਂਦੇ ਹਾਂ। ਹਰ ਘੰਟੇ ਬਾਅਦ ਕੌਫੀ, ਚਾਹ, ਕੁਛ ਨਾ ਕੁਛ, ਕਦੇ ਸਕੰਜਵੀ ਆ ਗਈ, ਕਦੇ ਕੁਛ ਆ ਗਿਆ, ਕਦੇ ਕੁਛ ਆ ਗਿਆ। ਆਪਾਂ ਹਰ ਟਾਈਮ ਕੀ ਹੈ ਕਿ ਆਪਾਂ ਕੁਛ ਨਾ ਕੁਛ ਲੈਂਦੇ ਹਾਂ, ਉਹਦੇ ਨਾਲ ਕੀ ਹੈ ਕਿ ਇਨਸੂਲਿਨ ਦਾ ਹੜ੍ਹ ਆ ਜਾਂਦਾ ਬਾਡੀ ਦੇ ਵਿੱਚ, ਕਿਉਂਕਿ ਇਨਸੂਲਿਨ ਜਿਹੜੀ ਇੱਕ ਵਾਰੀ ਬਣ ਗਈ ਆ ਉਹਨੂੰ ਟਾਈਮ ਦਿਓ ਡਾਈਜੈਸਟ ਹੋਣ ਲਈ।
ਓਕੇ, ਠੀਕ ਹੈ
ਆਪਾਂ ਤਾਂ ਟਾਈਮ ਹੀ ਨਹੀਂ ਦੇ ਰਹੇ, ਅੱਧੇ ਘੰਟੇ ਬਾਅਦ, ਘੰਟੇ ਬਾਅਦ ਕਦੇ ਇੱਕ ਬਿਸਕਿਟ ਖਾ ਲਿਆ, ਕਦੇ ਚਾਹ ਦਾ ਕੱਪ ਆ ਗਿਆ, ਕਦੇ ਕੁਛ ਆ ਗਿਆ। ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਹੌਲੀ ਹੌਲੀ ਇੱਕ ਮੈਟਾਬੋਲਿਕ ਡਿਸਆਰਡਰ ਦੀ ਤਰਫ ਲੈ ਕੇ ਜਾਂਦੀਆਂ ਨੇ।
ਜੀ।
ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਹ ਸਾਰੀਆਂ ਚੀਜ਼ਾਂ, ਜਿਸ ਤਰ੍ਹਾਂ ਪੇਟ 'ਚ ਜਲਣ, ਭਾਰਾਪਨ, ਖਾਣਾ ਨਾ ਪਚਣਾ, ਭੁੱਖ ਨਾ ਲੱਗਣਾ ਵੀ ਉਹਨਾਂ ਤੇ ਕੰਮ ਕਰੂਗਾ। ਇਹ ਪ੍ਰਾਇਮਰੀ ਕੰਮ ਹੀ ਇਹਦਾ ਇਹੀ ਹੈ, ਠੀਕ ਹੈ ਨਾ? ਸ਼ੁਰੂਆਤ ਹੀ ਪਾਚਨ ਤੰਤਰ ਤੋਂ ਕਰਦਾ ਹੈ, ਦੀਪਨ ਕੰਮ ਤੋਂ ਕਰਦਾ ਹੈ। ਦੀਪਨ ਕੀ ਹੈ ਕਿ ਆਪਣੀ ਡਾਈਜੈਸਟਿਵ ਫਾਇਰ ਨੂੰ ਇੰਪਰੂਵ ਕਰਨਾ, ਜਠਰਾਗਨੀ ਨੂੰ ਇੰਪਰੂਵ ਕਰਨਾ। ਜਿੱਥੇ ਆਪਣੀ ਜਠਰਾਗਨੀ ਇੰਪਰੂਵ ਹੋ ਗਈ, ਉੱਥੇ ਇੰਡਾਈਜੈਸ਼ਨ ਤਾਂ ਰਹੂਗੀ ਨਹੀਂ। ਜਿੱਥੇ ਇੰਡਾਈਜੈਸ਼ਨ ਨਹੀਂ ਰਹੂਗੀ, ਉੱਥੇ ਪਿੱਤ ਬਣਨਾ ਹੀ ਨਹੀਂ। ਉੱਥੇ ਕੀ ਹੈ ਕਿ ਉਸ ਤੋਂ ਬਾਅਦ ਜਿਹੜਾ ਆਪਣੀ ਸੈਲੂਲਰ ਲੈਵਲ ਤੇ ਜਿਹੜੀ ਮੈਟਾਬੋਲਿਜ਼ਮ ਹੈ, ਉਹ ਪ੍ਰੋਪਰ ਹੋਊਗੀ। ਜੋ ਆਪਾਂ ਨੂੰ ਜੋ ਆਪਾਂ ਖਾ ਰਹੇ ਹਾਂ, ਉਹ ਆਪਣੀ ਜਿਹੜੀ ਐਨਰਜੀ ਹੈ, ਉਹ ਸੈੱਲ ਤੱਕ ਜਾਊਗੀ।
ਜੀ ਜੀ
ਠੀਕ ਹੈ ਨਾ? ਜਿਸ ਤਰ੍ਹਾਂ ਹੀ ਸੈੱਲ ਤੱਕ ਉਹ ਐਨਰਜੀ ਜਾਊਗੀ, ਆਪਾਂ ਨੂੰ ਆਪਣੀ ਬਾਡੀ ਦੇ ਵਿੱਚ ਵੈਸੇ ਹੀ ਐਨਰਜੀ ਮਹਿਸੂਸ ਹੋਊ।
ਜੀ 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 ਅਸੀਂ ਕੁਝ ਹੀ ਅ, ਮਿੰਟਾਂ ਤੋਂ ਬਾਅਦ, ਕੁਝ ਹੀ ਲਮਹਿਆਂ ਤੋਂ ਬਾਅਦ ਅਸੀਂ ਇਹ ਨੁਸਖਾ ਫਾਰਮੂਲਾ ਵੀ ਲਵਾਂਗੇ, ਪਰ ਮੇਰੇ ਮਨ ਦੇ ਵਿੱਚ ਇੱਕ ਸਵਾਲ ਆ ਰਿਹਾ ਡਾਕਟਰ ਸਾਹਿਬ। ਸਵਾਲ ਇਹ ਹੈ ਕਿ ਜਦੋਂ ਸਾਡਾ ਪਾਚਨ ਤੰਤਰ ਖਰਾਬ ਹੋ ਗਿਆ, ਪਾਚਨ ਤੰਤਰ, ਪੇਟ ਤਾਂ ਚਲੋ ਖਰਾਬ ਹੋਈ ਹੋਇਆ, ਇਸ ਤੋਂ ਬਾਅਦ ਕਿਹੜੀ ਇਸ ਤਰ੍ਹਾਂ ਦੀ ਵੀ ਬਿਮਾਰੀ ਹੈ ਜਿੱਤੋਂ ਅਸੀਂ ਕਹਿ ਲਈਏ ਵੀ ਰੱਬ ਵੀ ਨਹੀਂ ਬਚਾ ਸਕਦਾ?
ਦੇਖੋ, ਪਾਚਨ ਤੰਤਰ ਨੂੰ ਵੈਸੇ ਤਾਂ ਦੇਖੋ ਇੰਨੀ ਜਲਦੀ ਖਰਾਬ ਨਹੀਂ ਹੁੰਦਾ ਹੈ, ਬਟ ਜੇ ਇੱਕ ਵਾਰ ਪਾਚਨ ਤੰਤਰ ਖਰਾਬ ਹੋ ਜਾਏ ਤਾਂ ਬਹੁਤ ਸਾਰੀਆਂ ਸਮੱਸਿਆ ਨੇ, ਜਿਨ੍ਹਾਂ ਵਿੱਚ ਕਈ ਲਾਈਫਸਟਾਈਲ ਡਿਜ਼ੀਜ਼ਸ ਵੀ ਨੇ, ਜਿਨ੍ਹਾਂ ਦੀ ਡਾਕਟਰ ਸਾਹਿਬ ਹਮੇਸ਼ਾ ਗੱਲ ਕਰਦੇ ਨੇ, ਲਾਈਕ ਬੀਪੀ ਹੈ, ਸ਼ੂਗਰ ਹੈ।
ਠੀਕ ਹੈ,
ਉਸ ਤੋਂ ਬਾਅਦ ਜੇ ਬਹੁਤ ਜ਼ਿਆਦਾ ਵਿਗੜ ਜਾਏ, ਸੰਗ੍ਰਹਿਣੀ ਹੈ, ਅਲਸਰੇਟਿਵ ਕੋਲਾਈਟਿਸ ਹੈ, ਆਂਤੜਾਂ ਦਾ ਖਰਾਬ ਹੋ ਜਾਣਾ, ਆਂਤਾਂ ਵਿੱਚ ਸੋਜ ਹੋਣੀ, ਆਂਤਾਂ ਵਿੱਚ ਜ਼ਖਮ ਹੋਣਾ, ਇਹ ਚੀਜ਼ਾਂ ਨਾਰਮਲ ਨੇ ਜਿਹੜੀਆਂ ਕਿ ਬਹੁਤ ਜਲਦੀ ਠੀਕ ਨਹੀਂ ਹੋ ਪਾਉਂਦੀਆਂ ਔਰ ਬਹੁਤ ਪੇਨਫੁਲ ਹੁੰਦੀਆਂ ਨੇ। ਔਰ ਇਹਦੇ ਵਿੱਚ ਕੀ ਹੈ ਕਿ ਬੰਦਾ ਸੁੱਕਦਾ ਸੁੱਕਦਾ ਕਾਫੀ ਸੁੱਕ ਵੀ ਜਾਂਦਾ। ਸੋ ਉਹਨਾਂ ਚੀਜ਼ਾਂ ਤੱਕ ਜੇ ਨਹੀਂ ਅਸੀਂ ਇਹਨਾਂ ਚੀਜ਼ਾਂ ਨੂੰ ਪਹੁੰਚਣਾ ਚਾਹੁੰਦੇ, ਤਾਂ ਸਾਨੂੰ ਇਹੀ ਚਾਹੀਦਾ ਕਿ ਆਪਣੀ ਜੀਵਨ ਸ਼ੈਲੀ ਨੂੰ ਥੋੜ੍ਹਾ ਜਿਹਾ ਚੇਂਜ ਕਰੀਏ ਤੇ ਜਿਹੜੀਆਂ ਚੀਜ਼ਾਂ ਨੂੰ ਸਾਨੂੰ ਹੈਲਪ ਕਰ ਰਹੀਆਂ ਨੇ, ਜਿੰਨਾ ਕੁ ਗਿਆਨ ਸਾਨੂੰ ਹੈਗਾ ਅਸੀਂ ਤੁਹਾਨੂੰ ਦੇ ਰਹੇ ਹਾਂ, ਤੇ ਤੁਸੀਂ ਉਹਨਾਂ ਨੂੰ ਅਜ਼ਮਾ ਕੇ ਦੇਖੋ, ਥੋੜ੍ਹਾ ਥੋੜ੍ਹਾ ਨੂੰ ਪੀ ਕੇ ਦੇਖੋ ਔਰ ਤੁਹਾਨੂੰ ਇਹਨਾਂ ਚੀਜ਼ਾਂ ਦਾ ਡੈਫੀਨੇਟਲੀ
ਕੀ ਕੀ ਫਰਕ ਕੀ ਪਊਗਾ? ਬਹੁਤ ਵਾਰ ਹੁੰਦਾ ਜੀ, ਕਈ ਵਾਰ ਅਣਪਚਿਆ ਭੋਜਨ ਹੀ ਬਾਹਰ ਨਿਕਲ ਜਾਂਦਾ ਹੈ ਜਾਂ ਫਿਰ ਉਹਦੇ ਨਾਲ ਵੀ ਕੁਝ ਬਿਮਾਰੀਆਂ ਦਾ ਮਸਲਾ ਬਣਦਾ।
ਦੇਖੋ, ਅਣਪਚਿਆ ਭੋਜਨ ਦਾ ਬਾਹਰ ਨਿਕਲਣਾ, ਅਣਪਚਿਆ ਭੋਜਨ ਨਿਕਲਣਾ ਮਤਲਬ ਕਿ ਆਈਬੀਡੀ ਹੈ, ਠੀਕ ਹੈ। ਪਹਿਲੀ ਗੱਲ ਇਹ ਹੈ, ਉਹਨੂੰ ਅਸੀਂ ਸੰਗ੍ਰਹਿਣੀ ਹੀ ਕਹਿੰਦੇ ਆ ਕਿ ਜਦੋਂ ਖਾਧਾ ਪੀਤਾ ਪਚਣਾ ਨਹੀਂ ਸਹੀ ਤਰੀਕੇ ਨਾਲ, ਜਦ ਦੀਪਨ ਪਾਚਨ ਹੋਣਾ ਹੀ ਨਹੀਂ ਹੈ, ਐਜ਼ it is ਹੀ ਕੱਚਾ ਹੀ ਨਿਕਲ ਜਾਣਾ ਹੈ, ਤੇ ਉਹੀ ਉਹਨੂੰ ਤੇ ਅਸੀਂ ਸੰਗ੍ਰਹਿਣੀ ਕਹਿੰਦੇ ਆ, ਠੀਕ ਹੈ ਨਾ। ਉਹ ਇੱਕ ਵਿਗੜਿਆ ਹੋਇਆ ਰੂਪ ਹੁੰਦਾ ਹੈ ਜੋ ਕਿ ਬੰਦੇ ਨੂੰ ਬਹੁਤ ਸੌਖਾ ਪਾ ਜਾਂਦਾ ਹੈ, ਠੀਕ ਹੈ। ਸੋ ਉਹਨਾਂ ਚੀਜ਼ਾਂ ਤੱਕ ਅਸੀਂ ਜੇ ਅਸੀਂ ਹਲੇ ਤੱਕ ਨਹੀਂ ਪਹੁੰਚੇ, ਜੇ ਹਲੇ ਸਾਨੂੰ ਤੇਜ਼ਾਬ ਬਣ ਰਿਹਾ ਹੈ ਜਾਂ ਗੁੱਸਾ ਬਹੁਤ ਆ ਰਿਹਾ ਹੈ ਜਾਂ ਅਸੀਂ ਇਹ ਚੀਜ਼ਾਂ, ਤੇ ਉਹਨਾਂ ਵਾਸਤੇ ਹਲੇ ਉਹਨਾਂ ਇਨੀਸ਼ੀਅਲ ਸਟੇਜ ਦੇ ਵਾਸਤੇ ਇਹ ਬਹੁਤ ਅੱਛਾ ਕਾੜਾ ਹੈ, ਬਹੁਤ ਹੀ ਅੱਛਾ ਕਾੜਾ ਹੈ।
ਤੇ ਡਾਕਟਰ ਸਾਹਿਬ, ਹੁਣ ਸਾਨੂੰ ਆਖਰ ਦੇ ਵਿੱਚ ਦੱਸ ਦਿਓ ਵੀ ਇਹ ਬਣਨਾ ਕਿਵੇਂ ਹੈ, ਇਹ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਕਹਿ ਰਹੇ ਹੋ ਵੀ ਇੱਕ ਗਲਾਸ ਅੰਦਰ ਤੇ ਪਿੱਤ ਬਾਹਰ।
ਹਾਂਜੀ, ਆਪਾਂ ਇੱਕ ਲੀਟਰ ਪਾਣੀ ਲੈਣਾ ਇਹਦੇ ਵਿੱਚ। ਚਲੋ ਆਪਾਂ ਬਣਾਉਣੇ, ਇੱਕ ਲੀਟਰ ਪਾਣੀ ਲੈਣਾ, ਇਹਦੇ ਵਿੱਚ ਆਪਾਂ ਨੇ ਲੈਣਾ ਪੰਜ ਗ੍ਰਾਮ ਭੁੰਨਿਆ ਹੋਇਆ ਜੀਰਾ, ਵੀਹ ਪੀਸ ਲੈਣੇ ਨੇ ਆਪਾਂ ਲੌਂਗ ਦੇ। ਲੌਂਗ ਆਪਾਂ ਨੇ ਲੈਣਾ, ਇਹਦੇ ਉੱਪਰ ਹੈੱਡ ਹੋਣਾ ਚਾਹੀਦਾ, ਜਿਹੜਾ ਹੈੱਡ ਹੈ, ਹੈੱਡ ਹੋਣਾ ਚਾਹੀਦਾ, ਇਹ ਬਹੁਤ ਜ਼ਰੂਰੀ ਹੈ ਕਿਉਂਕਿ ਇਹਦੇ ਹੀ ਮੇਨ ਜਿਹੜੇ ਗੁਣ ਕਰਮ ਨੇ ਆਯੁਰਵੇਦ ਦੇ ਵਿੱਚ ਇਸ ਚੀਜ਼ ਦੇ ਦੱਸੇ ਗਏ ਨੇ। ਕੱਲਾ ਸਟਾਕ ਜਿਹੜਾ ਨੀਚੇ ਵਾਲਾ ਸਟੈਮ ਹੈ, ਉਹਦਾ ਨਹੀਂ ਕੋਈ ਬਹੁਤ ਜ਼ਿਆਦਾ, ਆ ਹੈੱਡ ਵਾਲਾ ਲੈਣਾ ਆਪਾਂ ਨੇ, ਜਿਸ ਤਰ੍ਹਾਂ ਕੋਸ਼ਿਸ਼ ਅਸੀਂ ਇਹੀ ਕੀਤੀ ਹੈ ਕਿ ਇਹ ਨਹੀਂ ਲੈਣਾ ਆਪਾਂ ਨੇ, ਬਿਲਕੁਲ ਜਿਹਦਾ ਹੈੱਡ ਹੈ ਉੱਪਰ ਆਈਸਕ੍ਰੀਮ ਸ਼ੇਪ ਹੁੰਦਾ ਹੈ, ਠੀਕ ਹੈ ਨਾ, ਇਹੀ ਲੈਣਾ ਆਪਾਂ ਨੇ।
ਬਣਿਆ ਹੋਇਆ ਹੋਵੇ। ਆਹ ਦੇਖੋ ਜਿਵੇਂ ਆਹ ਖਾਲੀ ਹੈ ਜੀ। ਕੀ ਬਾਤ।
ਲੌਂਗ
ਸੋ ਤੁਸੀਂ ਦੇਖ ਲਓ, ਡਾਕਟਰ ਸਾਹਿਬ ਨੇ ਬੜੀ ਡੂੰਘਾਈ ਨਾਲ ਰਿਸਰਚ ਕਰਨ ਤੋਂ ਬਾਅਦ ਇਹ ਚੀਜ਼ ਦੱਸੀ ਹੈ ਕਿ ਜਿਹੜਾ ਇੱਕਾ ਖਾਲੀ ਹੈਗਾ, ਉੱਪਰ ਇਹਦੇ ਅਖਰੋਟ ਜਿਹਾ ਨਹੀਂ ਬਣਿਆ ਹੋਇਆ ਸੀ, ਜਿਹਨੂੰ ਪੰਜਾਬੀ 'ਚ ਕਹਿ ਲਈਏ, ਤੇ ਇੱਕ ਤੇ ਆਈਸਕ੍ਰੀਮ ਵਾਂਗੂ ਉੱਪਰ ਸਜਿਆ ਹੋਇਆ, ਤੇ ਅਸੀਂ ਇਹ ਨਹੀਂ ਲੈਣਾ, ਇਹ ਗਿਆ। ਤੇ ਇਸ ਤਰ੍ਹਾਂ ਦੇ ਵੀਹ ਲੌਂਗ ਲੈਣੇ ਨੇ।
ਵੀਹ ਲੌਂਗ ਲੈਣੇ ਨੇ, ਇੱਕ ਲੀਟਰ ਤੁਸੀਂ ਪਾਣੀ ਲੈ ਲੈਣਾ। ਉਹ ਜਦੋਂ ਵਨ ਫੋਰਥ ਉੱਡ ਜਾਵੇ, ਮਤਲਬ ਇਵੈਪੋਰੇਟ ਹੋ ਜਾਵੇ, ਸੱਤ ਸੌ ਪੰਜਾਹ ਐਮ ਐਲ ਰਹਿ ਜਾਵੇ, ਸੱਤ ਸੌ ਪੰਜਾਹ ਐਮ ਐਲ ਰਹਿ ਜਾਵੇ, ਉਹ ਪਾਣੀ ਤੁਸੀਂ ਛਾਣ ਲੈਣਾ, ਠੀਕ ਹੈ ਜੀ। ਪੀਣ ਲੱਗੇ ਉਹਦੇ ਵਿੱਚ ਜਿਹੜੀ ਤੀਸਰੀ ਆਪਾਂ ਪਟਾਰੀ ਦੀ ਗੱਲ ਕਰਦੇ ਹਾਂ, ਇਹ ਆਪਣੇ ਜਿਹੜੇ ਇਲਾਇਚੀ ਦਾ ਪਾਊਡਰ ਹੈ ਨਾ, ਬਿਲਕੁਲ ਪੀਣ ਲੱਗੇ ਐਡ ਕਰਨਾ।
ਠੀਕ ਹੈ,
ਇੱਕ ਤੋਂ ਲੈ ਕੇ ਡੇਢ ਗ੍ਰਾਮ ਸਫੀਸ਼ੀਐਂਟ ਹੈ। ਪਾਊਡਰ ਦੀ ਫਾਰਮ ਦੇ ਵਿੱਚ ਇਹਨੂੰ ਪਾਉਣਾ, ਚੰਗੀ ਤਰ੍ਹਾਂ ਹਿਲਾਉਣਾ, ਮਿਕਸ ਕਰਨਾ। ਤੁਸੀਂ ਜਿਹੜਾ ਕਹਿ ਰਹੇ ਸੀ ਨਾ ਦੋਨਾਂ ਦੇ ਗੁਣ ਗਰਮ ਨੇ, ਆਹ ਤੀਸਰੀ ਇਹਦੇ ਚ ਕੂਲੈਂਟ ਪੈ ਗਈ।
ਹਾਂਜੀ,
ਜਿਹੜੀ ਇਹ ਕੂਲੈਂਟ ਹੈ, ਇਹਨੇ ਟੋਟਲੀ ਇਹਦੀ ਬੋਡੀ ਦੀ ਤਸਵੀਰ ਇਹਦੀ ਚੇਂਜ ਕਰ ਦੇਣੀ ਹੈ, ਇਹਦੇ ਮਤਲਬ ਕਿ ਸਿਸਟਮ ਹੀ ਇਹਦਾ ਚੇਂਜ ਕਰ ਦੇਣਾ, ਇਹਦੀ ਬਾਇਓਕੈਮਿਸਟਰੀ ਚੇਂਜ ਕਰਤੀ ਇਹਨੇ।
ਕੀ ਬਾਤ ਹੈ, ਕੀ ਬਾਤ ਹੈ। ਤੁਸੀਂ ਦੇਖੋ ਡਾਕਟਰ ਸਾਹਿਬ ਨੇ ਜਿਹੜਾ ਨੁਸਖਾ, ਅੱਛਾ ਡਾਕਟਰ ਸਾਹਿਬ, ਜਿਹੜੀ ਇਹ ਚੀਜ਼ ਹੈਗੀ, ਨੁਸਖਾ ਫਾਰਮੂਲਾ ਅਸੀਂ ਅੱਜ ਬਣਾਇਆ ਹੈ, ਨਾੜਾਂ ਦੀ ਰਿਪੇਅਰ ਕਰੂ?
ਬਿਲਕੁਲ ਕਰੇਗਾ ਜੀ। ਦੇਖੋ, ਕਈ ਵਾਰ ਤੁਸੀਂ ਦੇਖਿਆ ਜਾਏ ਕਿ ਲੌਂਗ ਜਿਹੜਾ ਉਹ 'ਚ ਯੂਜੀਨੋਲ ਹੁੰਦਾ ਹੈ, ਜੋ ਕਿ ਇੱਕ ਨੈਚੁਰਲ ਬਲੱਡ ਥਿਨਰ ਵੀ ਹੁੰਦਾ, ਜੋ ਕਿ ਖੂਨ ਨੂੰ ਇੱਕ ਨੈਚੁਰਲ ਤਰੀਕੇ ਨਾਲ ਪਤਲਾ ਵੀ ਕੀਤਾ ਜਾਂਦਾ ਹੈ।
ਠੀਕ ਹੈ, ਠੀਕ ਹੈ,
ਠੀਕ ਹੈ, ਜੇ ਤੁਸੀਂ ਇਹਦਾ ਇਸਤੇਮਾਲ ਕਰਦੇ ਹੋ ਤਾਂ ਡੈਫੀਨੇਟਲੀ ਤੁਹਾਡੀ ਨਸਾਂ ਨੂੰ ਵੀ ਜਿਹੜੀ ਹੈ ਮਜ਼ਬੂਤੀ ਮਿਲਦੀ ਹੈ ਜੀ।
ਮਜ਼ਬੂਤੀ ਮਿਲੇਗੀ। ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਹੁਣ ਇਹਨੂੰ ਪੀਣ ਦਾ ਸਭ ਤੋਂ ਬੈਸਟ ਟਾਈਮ ਕਿਹੜਾ, ਸਾਨੂੰ ਇਹ ਵੀ ਦੱਸ ਦਿਓ।
ਪੀਣ ਦਾ ਇਹਦਾ ਜਿਹੜਾ ਸਭ ਤੋਂ ਬੈਸਟ ਟਾਈਮ ਹੈ ਸਵੇਰੇ ਖਾਲੀ ਪੇਟ ਇੱਕ ਗਲਾਸ, ਮਤਲਬ ਕਿ ਦੋ ਸੌ ਐਮ ਐਲ ਤੱਕ, ਜਿਸ ਤਰ੍ਹਾਂ ਇਹਦੇ ਵਿੱਚ ਗਲਾਸ ਦੇ ਵਿੱਚ ਇਹ ਮੀਡੀਅਮ ਸਾਈਜ਼ ਗਲਾਸ ਹੈ, ਦੋ ਸੌ ਐਮ ਐਲ ਤੱਕ ਤੁਸੀਂ ਡੇਲੀ ਖਾਲੀ ਪੇਟ ਪੀ ਸਕਦੇ ਹੋ, ਜਿਹਦਾ weight ਸੱਤਰ ਕਿਲੋ ਹੈ। ਬਾਕੀ weight ਘੱਟ ਹੈ ਵੱਧ ਹੈ, ਥੋੜ੍ਹਾ ਬਹੁਤ ਘਟਾ ਸਕਦੇ ਹੋ। ਇੱਕ ਟਾਈਮ ਹੀ ਪੀਣਾ ਦਿਨ ਦੇ ਵਿੱਚ, ਸਵੇਰੇ ਖਾਲੀ ਪੇਟ ਬੈਸਟ ਟਾਈਮ ਹੈ ਇਹਦਾ।
ਠੀਕ ਹੈ, ਖਾਲੀ ਪੇਟ।
ਹਾਂਜੀ,
ਜੀ ਜੀ ਜੀ। ਤੇ ਇਹ ਰੰਗ ਕਿੰਨਵੇਂ ਦਿਨ ਦਿਖਾਉਣਾ ਸ਼ੁਰੂ ਕਰ ਦੋਗੇ? ਕਿੰਨੇ ਟਾਈਮ ਬਾਅਦ, ਕਿੰਨੇ ਗਲਾਸਾਂ ਤੋਂ ਬਾਅਦ ਰੰਗ ਚੜ੍ਹਨਾ ਹੈ ਜਿਹੜਾ ਤੁਹਾਡੇ ਨੁਸਖੇ ਦਾ ਅਗਲੇ ਤੇ ਸ਼ੁਰੂ ਹੋ ਜਾਏਗਾ?
ਇਹ ਤਾਂ ਪਹਿਲੇ ਦਿਨ ਹੀ, ਜਿਸ ਦਿਨ ਤੁਸੀਂ ਪਹਿਲੇ ਦਿਨ ਹੀ ਪੀਓਗੇ ਨਾ, ਤੁਹਾਨੂੰ ਘੰਟੇ ਬਾਅਦ ਹੀ ਪਤਾ ਲੱਗਣ ਲੱਗ ਜਾਊਗਾ ਕਿ ਹਾਂ ਅੱਜ ਚੀਜ਼ ਕੁਝ ਆਪਾਂ ਨੇ ਹੋਰ ਲਿਆ, ਠੀਕ ਹੈ ਨਾ। ਇਹ ਆਪਾਂ ਨੂੰ ਦੇਖਣ 'ਚ ਛੋਟੀ ਚੀਜ਼ ਲੱਗਦੀ ਹੈ, ਪਰ ਜੋ ਸ਼ਾਸਤਰਾਂ ਦੇ ਵਿੱਚ ਜੋ ਡੋਜ਼ ਜਿਸ ਤਰ੍ਹਾਂ ਦਾ ਇਹਦਾ ਲਿਖਿਆ ਹੋਇਆ ਪ੍ਰੋਸੈਸ, ਜਦੋਂ ਆਪਾਂ ਉਹਦੇ ਹਿਸਾਬ ਨਾਲ ਚੱਲਦੇ ਹਾਂ ਨਾ, ਇਹ ਚੀਜ਼ਾਂ ਮਤਲਬ ਕਿ ਤੁਸੀਂ ਦੇਖਦੇ ਹੋ ਕਿ ਜਾਦੂ ਹੀ ਹੋਇਆ, ਠੀਕ ਹੈ ਨਾ, ਇਸ ਤਰ੍ਹਾਂ ਦੀ ਚੀਜ਼ਾਂ।
ਕਿਆ ਬਾਤ। ਜੀ ਜੀ। ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਅਹਿਮ ਬੜੀ ਗੱਲ ਹੈ, ਜਿਸ ਤਰੀਕੇ ਨਾਲ ਇਹ ਨੁਸਖਾ ਫਾਰਮੂਲਾ ਇਹਨਾਂ ਨੇ ਇਹਨਾਂ ਨੇ ਬਣਾਤਾ, ਚਾਹ ਦੀ ਰਿਪਲੇਸਮੈਂਟ ਹੈ ਇਹ?
ਬਿਲਕੁਲ। ਦੇਖੋ, ਚਾਹ ਦੇ ਵਿੱਚ ਬੇਸਿਕਲੀ ਕੀ ਹੈ ਕਿ ਜੇ ਤੁਸੀਂ ਧਿਆਨ ਨਾਲ ਸੋਚੋ ਤੇ ਚਾਹ ਜਿਹੜੀ ਦੇਣ ਆ ਉਹ ਜਦੋਂ ਬ੍ਰਿਟਿਸ਼ਰ ਸਾਡੇ 'ਤੇ ਰਾਜ ਕਰਦੇ ਸੀ ਉਹਨਾਂ ਦੀ ਸੀ, ਬਟ ਤੁਸੀਂ ਜੇ ਧਿਆਨ ਨਾਲ ਸੋਚੋ ਤਾਂ ਉਹ ਵੀ ਬਲੈਕ ਟੀ ਪੀਂਦੇ ਸੀ।
ਠੀਕ ਹੈ,
ਇਹ ਜਿਹੜੀ ਦੁੱਧ ਦੀ ਕਾਢ ਹੈ ਇਹ ਸਾਡੀ ਹੈ, ਠੀਕ ਹੈ ਨਾ, ਕਿ ਬੇਸਿਕਲੀ ਜਿਹੜਾ ਤੁਸੀਂ ਉਹ ਨਸ਼ਾ ਕਰਦੇ ਹੋ ਉਸ ਪੱਤੀ ਵਿੱਚ ਹੈ, ਉਹ ਦੁੱਧ ਵਿੱਚ ਨਹੀਂ ਹੈ।
ਠੀਕ ਹੈ,
ਪਰ ਜਦੋਂ ਤੁਸੀਂ ਦੁੱਧ ਨੂੰ ਉਸ ਪੱਤੀ ਦੇ ਨਾਲ ਮਿਕਸ ਕਰਦੇ ਹੋ ਤਾਂ ਇੱਕ ਐਦਾਂ ਦਾ ਕੈਮੀਕਲ ਰਿਐਕਸ਼ਨ ਹੁੰਦਾ ਹੈ ਕਿ ਉਹ ਬਹੁਤ ਜ਼ਹਿਰੀਲੀ ਚੀਜ਼ ਬਣ ਜਾਂਦੀ ਹੈ।
ਓਕੇ
ਔਰ ਤੁਸੀਂ ਇਹਦਾ ਐਕਸਪੈਰੀਮੈਂਟ ਕਰਕੇ ਦੇਖ ਸਕਦੇ ਹੋ ਕਿ ਚਾਹ ਨੂੰ ਤੁਸੀਂ ਇੱਕ ਵਾਰ ਪਲੇਨ ਫਰਸ਼ 'ਤੇ ਫੈਂਕ ਕੇ ਅੱਧੇ ਘੰਟੇ ਬਾਅਦ ਉੱਥੇ ਪੋਚਾ ਲਗਾ ਕੇ ਦੇਖੋ, ਉਸ ਜਗ੍ਹਾ ਤੋਂ ਜ਼ਿਆਦਾ ਸਫੇਦ ਫਰਸ਼ ਨਿਕਲ ਆਉਂਦਾ ਹੈ, ਕਿ ਉਹ ਇੱਕ ਤੇਜ਼ਾਬ ਦਾ ਹੀ ਕੰਮ ਕਰਦੀ ਹੈ।
ਓਕੇ,
ਸੋ ਬੈਟਰ ਇਹੀ ਹੈ ਕਿ ਜੇ ਤੁਸੀਂ ਚਾਹ ਪੀਣਾ ਚਾਹੁੰਦੇ ਹੋ ਤੇ ਉਹਦੇ ਵਿੱਚ ਦੁੱਧ ਨਾ ਪਾਓ। ਵੈਸੇ ਬੈਟਰ ਉਸ ਤੋਂ ਵੀ ਜ਼ਿਆਦਾ ਬੈਟਰ ਹੈ ਕਿ ਤੁਸੀਂ ਉਹਦੀ ਜਗ੍ਹਾ ਕਾੜੇ ਦਿਓ।
ਕਾੜੇ ਲੈ ਸਕਦੇ।
ਹਾਂ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਬੜੀ ਡੂੰਘਾਈ ਨਾਲ ਅੱਜ ਜਾਣਕਾਰੀ ਜਿਹੜੀ ਹੈਗੀ ਹੈ ਡਾਕਟਰ ਸਾਹਿਬ ਨੇ ਜਿਹੜੀ ਸਾਂਝੀ ਕੀਤੀ ਹੈ। ਵੀਹ ਲੌਂਗ ਲਏ ਨੇ ਔਰ ਜ਼ੀਰੇ ਜ਼ੀਰਾ ਭੁੰਨਿਆ ਹੋਇਆ ਇਹਦੇ ਵਿੱਚ ਇਸਤੇਮਾਲ ਕੀਤਾ। ਔਰ ਡਾਕਟਰ ਸਾਹਿਬ ਦਾ ਕਹਿਣਾ ਵੀ ਜਿਹੜਾ ਸ਼ਖਸ ਆਪਣੇ ਜ਼ਿੰਦਗੀ ਦੇ ਵਿੱਚ ਇਸ ਕਾੜੇ ਨੂੰ ਉਤਾਰ ਲੇਗਾ ਤਾਂ ਜਿਹੜੀ ਪਿੱਤ ਹੈ ਉਹਦੀ ਖਤਮ ਹੋ ਸਕਦੀ ਹੈ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ। ਸੋ ਅੱਛਾ ਡਾਕਟਰ ਸਾਹਿਬ, ਇਹ ਤਾਂ ਹੋ ਗਿਆ ਜੀ ਕਾੜੇ ਦੀ ਗੱਲ, ਇਸ ਤਰ੍ਹਾਂ ਦੀ ਗੱਲ। ਜਿਹੜਾ ਤਾਂ ਬਹੁਤ ਜ਼ਿਆਦਾ ਹੀ ਕਹਿੰਦੇ ਜੀ ਸਾਡਾ ਤਾਂ ਕੰਮ ਹੀ ਮੰਜੇ ਨਾਲ ਲੱਗਿਆ ਪਿਆ, ਉੱਠਿਆ ਨਹੀਂ ਜਾਂਦਾ, ਬੈਠਿਆ ਨਹੀਂ ਜਾਂਦਾ, ਹਰ ਵੇਲੇ ਗੈਸ, ਹਰ ਵੇਲੇ ਤੇਜ਼ਾਬ, ਹਰ ਵੇਲੇ ਅਸੀਂ ਕਹਿ ਲਈਏ ਵੀ ਅਫਾਰਾ, ਸਿਰ ਨੂੰ ਚੜ੍ਹੀ ਜਾਂਦਾ ਤੇਜ਼ਾਬ, ਸਿਰ ਦਰਦ ਹੋਈ ਜਾਂਦਾ, ਸਰਵਾਈਕਲ ਹੋਈ ਜਾਂਦਾ ਗੈਸ ਤੇਜ਼ਾਬ ਨਾਲ, ਮਤਲਬ ਫਿਰ ਉਹਨਾਂ ਦਾ ਹੱਲ ਤੁਹਾਡੇ ਕੋਲ ਕਿਵੇਂ ਹੁੰਦਾ? ਕਿਉਂਕਿ ਉਹ ਤਾਂ ਔਖੇ ਬੜੇ ਹੁੰਦੇ ਨੇ।
ਜਿਹੜੇ ਤੁਸੀਂ ਇਹ ਗੱਲ ਕਰਦੇ ਹੋ ਨਾ, ਇਹ ਜਿਹੜੇ ਫਾਰਮੂਲੇ ਹੁੰਦੇ ਨੇ, ਜਿੰਨੇ ਵੀ ਜਨਰਲਾਈਜ਼ ਆਪਾਂ ਫਾਰਮੂਲੇ ਬਣਾਉਣੇ ਆ ਸ਼ਾਸਤਰਾਂ ਦੇ ਵਿੱਚੋਂ ਕੱਢ ਕੇ ਆਪਾਂ ਲੋਕਾਂ ਤੱਕ ਪਹੁੰਚਾਉਂਦੇ ਆ, ਇਹਦੇ ਵਿੱਚ ਸੱਤਰ ਤੋਂ ਅੱਸੀ ਪਰਸੈਂਟ ਸਕਸੈਸ ਰੇਟ ਰਹਿੰਦਾ। ਜਿਨ੍ਹਾਂ ਦੇ ਮਤਲਬ ਗੂੜ ਵਿਆਧੀ ਹੈ, ਜਿਹਨੂੰ ਅਸੀਂ ਕਹਿ ਦਈਏ ਕਿ ਮਲਟੀਪਲ ਸਿਸਟਮ ਦੇ ਰਿਲੇਟਡ ਜਿਨ੍ਹਾਂ ਨੂੰ ਪ੍ਰੋਬਲਮ ਨੇ, ਕੋਮੋਰਬਿਡਿਟੀਜ਼ ਨੇ, ਬੀਪੀ ਵੀ ਹੈ, ਸ਼ੂਗਰ ਵੀ ਹੈ ਜਾਂ ਕਈ ਹੋਰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਦਾ ਇਹ ਜਿਹੜੇ ਜਨਰਲਾਈਜ਼ ਆਪਾਂ ਫਾਰਮੂਲੇ ਦੱਸਦੇ ਹਾਂ ਉਹ ਬਹੁਤਾ ਜ਼ਿਆਦਾ ਅਸਰ ਨਹੀਂ ਕਰਦੇ। ਉਹਦੇ ਵਿੱਚ ਕੀ ਹੁੰਦਾ ਕਿ ਤੁਸੀਂ ਪ੍ਰੋਪਰ ਨਬਜ਼ ਦੇਖੋ, ਪ੍ਰੋਪਰ ਪੇਸ਼ੈਂਟ ਦੀ ਹਿਸਟਰੀ ਲਓ, ਹਿਸਟਰੀ ਦੇਖਣ ਤੋਂ ਬਾਅਦ ਜੋ ਉਹਦਾ ਡਾਈਟ ਪ੍ਰੋਟੋਕੋਲ ਹੈ, ਜੋ ਉਹਨੂੰ ਮੈਡੀਸਿਨ ਚਾਹੀਦੀ ਹੈ, ਉਹਦੇ ਫਿਰ ਉਹ ਪ੍ਰੋਪਰ ਫੇਰ ਵਰਕ ਕਰਦਾ। ਠੀਕ ਹੈ ਜੀ। ਇਹ ਸਿਰਫ ਸੱਤਰ ਤੋਂ ਅੱਸੀ ਪਰਸੈਂਟ ਪੇਸ਼ੈਂਟ ਇਹਦੇ ਨਾਲ ਰਿਕਵਰ ਕਰ ਜਾਂਦੇ ਨੇ। ਸਾਨੂੰ ਹਾਂ ਫੋਨ ਹੀ ਆਉਂਦਾ ਅਗਲੇ ਦਾ ਧੰਨਵਾਦ ਕਰਨ ਲਈ। ਠੀਕ ਹੈ ਜੀ।
ਜੀ ਜੀ ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਉਮੀਦ ਕਰਦਾ ਹਾਂ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਕਰਕੇ ਅਸੀਂ ਇਹ ਵੀਡੀਓ ਬਣਾਈ ਹੈ, ਜਾਂ ਤੁਹਾਨੂੰ ਲੱਗਦਾ ਕਿ ਜਿਨ੍ਹਾਂ ਨੂੰ ਸਾਰਾ ਦਿਨ ਹਵਾ ਹੀ ਗੰਦੀ ਗੰਦੀ ਖਾਰਜ ਹੋਈ ਜਾਂਦੀ ਹੈ ਤੇ ਉਹਨਾਂ ਨਾਲ ਬੈਠਣਾ ਵੀ ਬੜਾ ਮੁਸ਼ਕਲ ਹੈ, ਡਕਾਰ ਲਈ ਜਾਂਦਾ ਸਾਰਾ ਦਿਨ ਬੈਠਾ, ਖੱਟੇ ਮਿੱਠੇ ਕੌੜੇ ਖਾਂਦਾ ਗੁਲਾਬ ਜਾਮਣਾ ਤੇ ਡਕਾਰ ਉਹਨੂੰ ਕੌੜਾ ਆਈ ਜਾ ਰਿਹਾ, ਤਾਂ ਇਸ ਤਰ੍ਹਾਂ ਦੇ ਲੋਕਾਂ ਨਾਲ ਜਿਹੜਾ ਦਿੱਕਤ ਪਰੇਸ਼ਾਨੀ ਉਹਨਾਂ ਨੂੰ ਹੈ, ਵਾਕਈ ਹੈ, ਤਾਂ ਉਹਨਾਂ ਨਾਲ ਤੁਸੀਂ, ਕਿਉਂਕਿ ਉਹਨਾਂ ਦਾ ਵੀ ਕੋਈ ਕਸੂਰ ਨਹੀਂ ਹੁੰਦਾ, ਨਾ ਉਹਨਾਂ ਨੂੰ ਕੋਈ ਇੰਨਾ ਜ਼ਿਆਦਾ ਇਲਮ ਹੁੰਦਾ। ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸੀਂ ਸਹੀ ਡਾਕਟਰ ਕੋਲੋਂ, vaid ਕੋਲੋਂ ਸਹੀ ਨੁਸਖਾ ਫਾਰਮੂਲਾ ਤੁਹਾਡੇ ਤੱਕ ਪਹੁੰਚਦਾ ਕਰੀਏ ਕਿ ਤੁਸੀਂ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਉਹਨਾਂ ਲੋਕਾਂ ਤੱਕ ਜਿਨ੍ਹਾਂ ਨੂੰ ਇੰਡਾਈਜੈਸ਼ਨ ਦੀ ਪ੍ਰੋਬਲਮ ਹੈ, ਉਹਨਾਂ ਤੱਕ ਇਹ ਨੁਸਖਾ ਫਾਰਮੂਲਾ ਜ਼ਰੂਰ ਪਹੁੰਚਦਾ ਕਰਦੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਅਮਾਇਆ ਨੈਚੁਰਲ ਕਿਉਰ ਸੈਂਟਰ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਜੇਕਰ ਤੁਸੀਂ ਡਾਕਟਰ ਸਾਹਿਬ ਨੂੰ ਮਿਲਣਾ ਹੈ ਤਾਂ ਡਾਕਟਰ ਸਾਹਿਬ ਦਾ ਪਤਾ ਹੈ ਜਿਹੜਾ ਇਹ ਮਲੇਰਕੋਟਲੇ ਨੇ, ਨਾਭਾ ਰੋਡ ਈਦਗਾਹ ਹੈਗੀ ਹੈ, ਈਦਗਾਹ ਕਲੋਨੀ ਵੱਜਦੀ ਹੈ ਤੇ ਨਾਲ ਹੀ ਈਦਗਾਹ ਕਲੋਨੀ ਦੇ ਨਾਲ ਇਹ ਈਦਗਾਹ, ਜਦੋਂ ਅਸੀਂ ਨਾਭੇ ਨੂੰ ਜਾਈਏ ਮਲੇਰਕੋਟਲੇ ਤੋਂ, ਗਰੇਵਾਲ ਚੌਂਕ ਤੋਂ ਜਾਂ ਨਾਭੇ ਤੋਂ ਮਲੇਰਕੋਟਲੇ ਵੱਲ ਨੂੰ ਆਈਏ ਤਾਂ ਗਰੇਵਾਲ ਚੌਂਕ ਤੋਂ ਪਹਿਲਾਂ ਈਦਗਾਹ ਕਲੋਨੀ ਹੈ, ਉਸ ਥਾਂ ਦੇ ਉੱਤੇ ਬਾਹਰ ਸੜਕ ਦੇ ਉੱਤੇ ਹੀ ਵੱਡੇ ਵੱਡੇ ਬੋਰਡ ਹੈਗੇ ਡਾਕਟਰ ਸਾਹਿਬ ਦੇ ਲੱਗੇ ਹੋਏ ਨੇ, ਤੁਸੀਂ ਉਹਨਾਂ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ। ਧੰਨਵਾਦ।